Tiwana Radio ਦੇ ਸਤਿਕਾਰਤ ਸਰੋਤਿਓ, ਜਿਹੜੀ ਇਹ ਰਿਪੋਰਟ ਹੈ ਇਹ ਦੱਸਦੀ ਹੈ ਕਿ ਦੇਸ਼ ਦੇ ਵਿੱਚ ਅਵਾਰਾ ਕੁੱਤਿਆਂ ਦੀ ਤਾਦਾਦ ਕਿੰਨੀ ਵੱਧ ਰਹੀ ਹੈ ਤੇ ਇਹ ਕਿੰਨੀ ਵੱਡੀ ਗੰਭੀਰ ਸਮੱਸਿਆ ਬਣ ਰਹੇ ਨੇ। ਪਿਛਲੇ ਦਿਨੀ ਜਿਸ ਤਰ੍ਹਾਂ ਸੁਪਰੀਮ ਕੋਰਟ ਨੇ ਐਨ ਸੀ ਆਰ ਦਿੱਲੀ ਇਲਾਕੇ ਦੇ ਵਿੱਚ ਇਹ ਹੁਕਮ ਚਾੜ੍ਹੇ ਨੇ ਕਿ ਦਿੱਲੀ ਦੇ ਵਿੱਚ ਜਿਸ ਤਰ੍ਹਾਂ ਡੌਗ ਬਾਈਟਸ ਦੀਆਂ, ਕੁੱਤਿਆਂ ਦੀ ਦਹਿਸ਼ਤ ਦੀਆਂ ਖਬਰਾਂ ਵੱਧ ਰਹੀਆਂ ਨੇ, ਕਿ ਜਿਹੜੀਆਂ ਦਿੱਲੀ ਦੀਆਂ ਅਥਾਰਟੀਜ਼ ਨੇ, ਨਗਰ ਨਿਗਮ ਹੈ, ਦਿੱਲੀ ਸਰਕਾਰ ਹੈ, ਐਨ ਸੀ ਆਰ ਦਾ ਜੋ ਪ੍ਰਬੰਧਕੀ ਢਾਂਚਾ ਹੈ, ਉਹਨਾਂ ਨੂੰ ਹੁਕਮ ਸੁਣਾਏ ਨੇ ਕਿ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਅਵਾਰਾ ਕੁੱਤਿਆਂ ਵਾਸਤੇ ਸ਼ੈਲਟਰ ਬਣਾਓ, ਇਹਨਾਂ ਨੂੰ ਆਪਣੇ ਆਸਰਾ ਘਰਾਂ ਦੇ ਵਿੱਚ ਰੱਖੋ ਤਾਂ ਜੋ ਲੋਕ ਇਸ ਡੌਗ ਬਾਈਟ ਤੋਂ ਬਚਣ, ਕਿਉਂਕਿ ਹਲਕੇ ਕੁੱਤੇ ਦੇ ਕੱਟੇ ਜਾਣ ਨਾਲ ਜਾਂ ਆਮ ਕੁੱਤੇ ਦੇ ਕੱਟੇ ਜਾਣ ਨਾਲ ਵਾਇਰਸ ਬਹੁਤ ਫੈਲਦਾ ਹੈ, ਲੋਕਾਂ ਦੀ ਬੜੀ ਬੇਰਹਿਮੀ ਦੇ ਨਾਲ ਮੌਤ ਹੁੰਦੀ ਹੈ। ਇਸ ਦੌਰਾਨ ਸੁਪਰੀਮ ਕੋਰਟ ਨੇ ਅੱਠ ਦਿਨਾਂ ਦੇ ਅੰਦਰ ਅੰਦਰ ਦਿੱਲੀ ਐਨ ਸੀ ਆਰ ਦੀਆਂ ਸੜਕਾਂ ਤੋਂ ਅਵਾਰਾ ਕੁੱਤਿਆਂ ਨੂੰ ਹਟਾ ਕੇ ਇਹਨਾਂ ਨੂੰ ਸ਼ੈਲਟਰ ਹੋਮ ਦੇ ਵਿੱਚ ਭੇਜੇ ਜਾਣ ਦੇ ਜੋ ਆਦੇਸ਼ ਦਿੱਤੇ ਨੇ, ਇਸ ਤੋਂ ਬਾਅਦ ਇੱਕ ਬਹਿਸ ਛਿੜ ਗਈ ਹੈ। ਹਾਲਾਂਕਿ ਅਜੀਤ ਅੰਜਮ ਨੇ ਕੱਲ੍ਹ ਪਰਸੋਂ ਇੱਕ ਬੜੀ ਸੋਹਣੀ ਫੋਟੋ ਵਾਇਰਲ ਕੀਤੀ ਸੀ ਕਿ ਦੇਸ਼ ਦੀਆਂ ਅਖਬਾਰਾਂ ਦੇ ਵਿੱਚ ਅਵਾਰਾ ਕੁੱਤਿਆਂ ਬਾਰੇ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਆਇਆ ਉਹ ਸਾਰੀਆਂ ਅਖਬਾਰਾਂ ਨੇ ਪਹਿਲੇ ਪੰਨੇ 'ਤੇ ਛਾਪਿਆ। ਪਰ ਇਸ ਦੌਰਾਨ ਦੇਸ਼ ਦੇ ਵਿੱਚ ਜੋ ਵੋਟਾਂ ਦੀ ਚੋਰੀ ਹੈ ਜਾਂ ਜੋ ਸਾਢੇ ਪੈਂਹਠ ਲੱਖ ਲੋਕਾਂ ਦੇ ਵੋਟ ਕੱਟੇ ਗਏ ਨੇ ਬਿਹਾਰ ਦੇ ਵਿੱਚ, ਉਸ ਦੇ ਲਈ ਆਪੋਜੀਸ਼ਨ ਪਾਰਟੀਆਂ ਨੇ ਜੋ ਗ੍ਰਿਫਤਾਰੀਆਂ ਦਿੱਤੀਆਂ ਨੇ, ਰਾਹੁਲ ਗਾਂਧੀ, ਮੇਨਕਾ ਜਾਂ ਅਖਿਲੇਸ਼ ਯਾਦਵ ਨੇ, ਉਹਨਾਂ ਦੀ ਕਿਤੇ ਖਬਰ ਨਹੀਂ। ਸੋ ਅਵਾਰਾ ਕੁੱਤਿਆਂ ਦੇ ਮਾਮਲੇ 'ਚ ਸੁਪਰੀਮ ਕੋਰਟ ਦੀ ਜਿਹੜੀ ਖਬਰ ਹੈ ਉਹ ਹੈਡਲਾਈਨ ਬਣ ਗਈ ਹੈ। ਇਸ ਸਿਲਸਿਲੇ ਦੇ ਵਿੱਚ ਤੁਸੀਂ ਵੇਖੋ ਕਿ ਅੱਠ ਦਿਨਾਂ ਦੇ ਅੰਦਰ ਅੰਦਰ ਇਹ ਅਵਾਰਾ ਕੁੱਤੇ ਦਿੱਲੀ ਦੀਆਂ ਸੜਕਾਂ ਤੋਂ, ਦਿੱਲੀ ਦੀਆਂ ਕਲੋਨੀਆਂ ਤੋਂ ਹਟਾਓ। ਇਸ ਤੋਂ ਬਾਅਦ ਇੱਕ ਬਹਿਸ ਛਿੜ ਗਈ ਹੈ। ਕੇਂਦਰ ਸਰਕਾਰ ਇਹਨਾਂ ਅਵਾਰਾ ਕੁੱਤਿਆਂ ਦੇ ਕੱਟਣ ਦੇ ਮਾਮਲਿਆਂ ਤੇ ਕ ਵੱਧਦੀਆਂ ਘਟਨਾਵਾਂ ਤੋਂ ਜਾਂ ਲਵਾਰਸ ਪਸ਼ੂਆਂ ਦੁਆਰਾ ਆਮ ਲੋਕਾਂ ਨੂੰ ਪਹੁੰਚਾਏ ਜਾਂਦੇ ਨੁਕਸਾਨ ਦੀਆਂ ਘਟਨਾਵਾਂ ਤੇ ਚਿੰਤਾ ਪ੍ਰਗਟ ਕਰਦਿਆਂ ਇਹ ਫੈਸਲਾ ਸੁਣਾਇਆ। ਹੁਣ ਕੇਂਦਰੀ ਆਵਾਸ ਤੇ ਸ਼ਹਿਰੀ ਵਿਕਾਸ ਮੰਤਰਾਲਾ, ਭਾਰਤ ਦਾ ਪੰਚਾਇਤੀ ਰਾਜ ਮੰਤਰਾਲਾ ਤੇ ਭਾਰਤ ਦਾ ਪਸ਼ੂ ਪਾਲਣ ਤੇ ਡੇਅਰੀ ਵਿਭਾਗ ਮੰਤਰਾਲਾ, ਇਹ ਤਿੰਨ ਮੰਤਰਾਲਿਆਂ ਨੇ ਜੋ ਪਸ਼ੂਆਂ ਨੂੰ ਕੰਟਰੋਲ ਕਰਨ ਲਈ ਇੱਕ ਮਾਸਟਰ ਪਲਾਨ ਦਾ ਐਲਾਨ ਕੀਤਾ। ਇਹਨਾਂ ਤਿੰਨੇ ਮੰਤਰਾਲਿਆਂ ਨੇ ਸਾਰੇ ਰਾਜਾਂ ਨੂੰ, ਸਾਰੇ ਸੂਬਿਆਂ ਨੂੰ ਇੱਕ ਐਡਵਾਈਜ਼ਰੀ ਇਸ ਮੁਤਲਕ ਭੇਜੀ ਹੈ ਕਿ ਇਸ 'ਤੇ ਇਹ ਚੀਜ਼ਾਂ ਦੀ ਗੌਰ ਫਰਮਾਓ। ਸੋ ਇਸ ਦੌਰਾਨ ਦੂਸਰੇ ਪਾਸੇ ਜਿਹੜੇ ਪੀਟਾ ਪ੍ਰੇਮੀ ਨੇ, ਜਿਹੜੇ ਅਵਾਰਾ ਜਾਨਵਰਾਂ ਨੂੰ ਜਨੂੰਨ ਦੀ ਹੱਦ ਤੱਕ ਪਿਆਰ ਕਰਦੇ ਨੇ, ਇਸ ਐਡਵਾਈਜ਼ਰੀ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਦੇਸ਼ ਦੇ ਵਿੱਚ ਇੱਕ ਕਰੋੜ ਤਰਵੰਜਾ ਲੱਖ ਅਵਾਰਾ ਕੁੱਤੇ ਨੇ। ਸੋ ਇਹਨਾਂ ਅਵਾਰਾ ਕੁੱਤਿਆਂ ਦੀ ਸਮੱਸਿਆ ਨਾਲ ਨਿਪਟਣ ਦੇ ਵਾਸਤੇ ਕੀ ਕੀ ਕਰੋ, ਜਾਣੀ ਦੇਸ਼ ਦੇ ਵਿੱਚ ਇੱਕ ਕਰੋੜ ਤਰਵੰਜਾ ਲੱਖ ਅਵਾਰਾ ਕੁੱਤੇ ਨੇ, ਇਹਨਾਂ ਦੇ ਵਿੱਚੋਂ ਸੱਤਰ ਫੀਸਦੀ ਕੁੱਤਿਆਂ ਦੀ ਵੈਕਸੀਨੇਸ਼ਨ ਤੇ ਨਸਬੰਦੀ ਇੱਕ ਸਾਲ ਦੇ ਅੰਦਰ ਅੰਦਰ ਕਰਨ ਦਾ ਟਾਰਗੇਟ ਰੱਖਿਆ ਗਿਆ। ਹੁਣ ਇਹਨਾਂ ਲਾਹਨਤੀਆਂ ਨੂੰ ਕੋਈ ਸਮਝਾਵੇ, ਇਹਨਾਂ ਵਜ਼ੀਰਾਂ ਨੂੰ ਕੋਈ ਸਮਝਾਵੇ ਕਿ ਕੁੱਤੇ ਦੀ ਨਸਬੰਦੀ ਕਰਨ ਦਾ ਕੀ ਫਾਇਦਾ ਹੈ। ਜੇ ਤੁਸੀਂ ਇਹ ਨਾ ਇੱਕ ਕਰੋੜ ਤਰਵੰਜਾ ਲੱਖ ਚੋਂ ਸੱਤਰ ਫੀਸਦੀ ਕੁੱਤਿਆਂ ਦੀ ਨਸਬੰਦੀ ਕਰ ਦਿਓਗੇ ਜਿਹਦੇ 'ਚ ਇੱਕ ਕਰੋੜ 'ਚੋਂ ਮੇਰੇ ਹਿਸਾਬ ਦੇ ਨਾਲ ਇੱਕ ਕਰੋੜ ਕੁੱਤਾ ਹੋਣਾ ਅਤੇ ਬਾਕੀ ਪੰਜਾਹ ਲੱਖ ਦੇ ਕਰੀਬ ਕਰੀਬ ਕੁੱਤੀਆਂ ਹੋਣਗੀਆਂ। ਹੁਣ ਜੇ ਇੱਕ ਕਰੋੜ 'ਚੋਂ ਦਸ ਹਜ਼ਾਰ ਕੁੱਤਾ ਵੀ ਰਹਿ ਗਿਆ ਤਾਂ ਉਹਨਾਂ ਨੇ ਫਿਰ ਮੀਟਿੰਗ ਕਿੰਨੀ ਕਰਨੀ ਹੈ? ਉਹ ਜ਼ਰੂਰੀ ਨਹੀਂ ਕਿ ਇੱਕ ਕੁੱਤਾ ਇੱਕ ਕੁੱਤੀ ਨਾਲ ਮੀਟਿੰਗ ਕਰਦਾ, ਕਈ ਕਈ ਕੁੱਤੀਆਂ ਨਾਲ ਇੱਕ ਕੁੱਤਾ ਮੀਟਿੰਗ ਕਰ ਲੈਂਦਾ ਇੱਕ ਸੀਜ਼ਨ ਦੇ ਵਿੱਚ। ਦੋ ਸੀਜ਼ਨ ਹੁੰਦੇ ਨੇ ਜਦੋਂ ਇਹ ਗਰਦਿਸ਼ ਦੇ ਵਿੱਚ ਆਏ ਹੁੰਦੇ ਨੇ, ਯਾਨੀ ਮੀਟਿੰਗ ਦੇ ਟਾਈਮ ਦੇ ਵਿੱਚ ਆਏ ਹੁੰਦੇ ਨੇ। ਜ਼ਰੂਰਤ ਹੈ ਕਿ ਇਸ ਪਾਸੇ ਇਸ ਲਾਣੇ ਨੂੰ ਕੌਣ ਸਮਝਾਵੇ ਕਿ ਅਸਲ ਦੇ ਵਿੱਚ ਨਲਬੰਦੀ ਕਰਨੀ ਚਾਹੀਦੀ ਹੈ, ਫੀਮੇਲ ਨੂੰ ਸਟਰਲਾਈਜ਼ ਕਰਨਾ ਚਾਹੀਦਾ। ਪ੍ਰੋਸੈਸ ਥੋੜ੍ਹਾ ਜਿਹਾ ਬਰਾਬਰ ਹੀ ਹੈ, ਕੋਈ ਬਹੁਤਾ ਉਹ ਨਹੀਂ ਹੈ। ਕੁੱਤੇ ਅਤੇ ਕੁੱਤੀ ਦੀ ਨਸਬੰਦੀ ਦਾ ਥੋੜ੍ਹਾ ਜਿਹਾ ਫਰਕ ਹੈ, ਪਰ ਉਹ ਪੱਕਾ ਹੱਲ ਹੈ। ਜੇ ਤੁਸੀਂ ਕੁੱਤੀਆਂ ਦੀ ਨਸਬੰਦੀ ਕਰੋਗੇ, ਇਸ ਸੰਬੰਧੀ ਡਾਕਟਰ ਦਲਜੀਤ ਸਿੰਘ ਜਿਹੜੇ ਅੱਖਾਂ ਦੇ ਬੜੇ ਚਰਚਿਤ ਸਰਜਨ ਸਨ ਅੰਮ੍ਰਿਤਸਰ ਵਾਲੇ, ਆਮ ਆਦਮੀ ਪਾਰਟੀ 'ਚ ਵੀ ਆਏ ਸਨ, ਉਹਨਾਂ ਨੇ ਇੱਕ ਨੁਕਤਾ ਦਿੱਤਾ ਸੀ ਕਿ ਅਵਾਰਾ ਕੁੱਤੀ ਜਦੋਂ ਕਤੂਰਾ ਹੁੰਦਾ ਹੈ, ਉਸ ਦੌਰਾਨ ਉਸ ਦੀ ਗਰਭ ਦੇ ਵਿੱਚ ਦੋ ਔਂਸ ਮੈਡੀਕੇਟਡ ਕਾਟਨ ਰੱਖ ਦਿਓ ਤਾਂ ਉਹ ਤਾਂ ਉਮਰ ਪ੍ਰੈਗਨੈਂਟ ਨਹੀਂ ਹੋਏਗੀ, ਉਸ ਕੁੱਤੀ ਦੇ ਪੈਰ ਨਹੀਂ ਭਾਰੀ ਹੋਣਗੇ, ਉਹ ਬੱਚਾ ਨਹੀਂ ਦੇ ਸਕੇਗੀ। ਸਭ ਤੋਂ ਸੁਖਾਲਾ ਤਰੀਕਾ ਹੈ, ਆਪਰੇਸ਼ਨ ਨਾਲੋਂ ਵੀ ਸੁਖਾਲਾ ਤਰੀਕਾ, ਉਸ ਨੂੰ ਕੋਈ ਦਿੱਕਤ ਵੀ ਨਹੀਂ ਆਏਗੀ। ਪਰ ਕਿਉਂਕਿ ਉਹ ਅੱਖਾਂ ਦੇ ਡਾਕਟਰ ਸੀ, ਉਹਨੇ ਆਖਿਆ ਕਿ ਫਿਰ ਵੀ ਇੱਕ ਵੈਟਰਨਰੀ ਡਾਕਟਰਾਂ ਦਾ ਬੋਰਡ ਬਣਾ ਕੇ ਇਸ 'ਤੇ ਗੌਰ ਫਰਮਾਈ ਜਾਵੇ ਕਿ ਉਸ ਦੀ ਜਿਹੜੀ ਬੱਚੇਦਾਨੀ ਹੈ ਯੂਟਰਸ ਦੇ ਵਿੱਚ, ਇਹ ਉਸ ਦੇ ਗੁਪਤ ਅੰਗਾਂ ਦੇ ਵਿੱਚ ਇਹ ਮੈਡੀਕੇਟਡ ਕਾਟਨ ਰੱਖ ਦਿੱਤੀ ਜਾਵੇ ਤਾਂ ਜੋ ਉਹਦਾ ਪੱਕਾ ਪਰਿਵਾਰ ਨਿਯੋਜਨ ਹੋ ਜਾਵੇ। ਇਹ ਵਧੀਆ ਤਰੀਕਾ ਹੈ। ਸੋ ਅਵਾਰਾ ਕੁੱਤੀਆਂ ਵੈਸੇ ਤੀਹ ਪੈਂਤੀ ਪਰਸੈਂਟ ਹੁੰਦੀਆਂ ਨੇ ਜੋ ਆਪਾਂ ਆਮ ਤੌਰ 'ਤੇ ਵੇਖਦੇ ਹਾਂ, ਇੰਨੀਆਂ ਕੀ ਹੁੰਦੀਆਂ ਨੇ, ਪਰ ਉਹ ਜੇ ਅਵਾਰਾ ਕੁੱਤੀਆਂ ਨੂੰ ਤੁਸੀਂ ਨਲਬੰਦੀ ਕਰ ਦਿਓ ਤਾਂ ਫਿਰ ਕਤੂਰੇ ਅੱਗੇ ਨੂੰ ਪੈਦਾ ਹੋਣ ਦਾ ਚਾਂਸ ਘੱਟ ਜਾਂਦਾ। ਪਰ ਫਿਰ ਵੀ ਜਿਵੇਂ ਇਹ ਡੇਢ ਕਰੋੜ ਕੁੱਤਾ ਹੈ, ਇਹਨਾਂ ਦੀ ਉਮਰ ਦੇ ਹਿਸਾਬ ਦੇ ਨਾਲ ਦੇਖਿਆ ਜਾਵੇ ਦਸ ਬਾਰਾਂ ਸਾਲ ਪੰਦਰਾਂ ਸਾਲ ਤੱਕ ਇਹ ਦੇਸੀ ਕੁੱਤੇ ਨਹੀਂ ਮਰਦੇ, ਕਈ ਵਾਰੀ ਵੱਧ ਵੀ ਕੱਟ ਜਾਂਦੇ ਨੇ। ਇਸ ਦੌਰਾਨ ਇਸ ਦੀ ਵੈਕਸੀਨੇਸ਼ਨ ਅਤੇ ਨਸਬੰਦੀ ਇੱਕ ਸਾਲ ਦੇ ਵਿੱਚ ਸੱਤਰ ਫੀਸਦੀ ਦੇ ਕਰਨ ਦਾ ਟੀਚਾ ਇਸ ਤਿੰਨਾਂ ਮੰਤਰਾਲਿਆਂ ਨੇ ਰੱਖਿਆ। ਵੀਹ ਸੌ ਉੱਨੀ ਦੀ ਪਸ਼ੂ ਗਣਨਾ ਦੇ ਮੁਤਾਬਕ ਦੇਸ਼ ਦੇ ਵਿੱਚ ਪੰਜਾਹ ਲੱਖ ਬੇਸਹਾਰਾ ਪਸ਼ੂ ਨੇ। ਹਾਲਾਂਕਿ ਪੰਜਾਬ ਦੇ ਵਿੱਚ ਡੇਢ ਲੱਖ ਦੇ ਕਰੀਬ ਅਵਾਰਾ ਪਸ਼ੂ ਨੇ, ਇੱਕ ਅੰਦਾਜ਼ਾ ਹੈ ਜਨਗਣਨਾ ਦੇ ਮੁਤਾਬਕ, ਅਤੇ ਉਹ ਕੰਟਰੋਲ ਹੋ ਸਕਦਾ ਹੈ। ਪੰਜਾਬ ਦੇ ਵਿੱਚ ਤੇਰ੍ਹਾਂ ਹਜ਼ਾਰ ਪਿੰਡ ਨੇ। ਜੇ ਮੰਨ ਲਿਆ ਕਿ ਪੰਜਾਬ ਦੇ ਵਿੱਚ ਤੇਰ੍ਹਾਂ ਹਜ਼ਾਰ ਪਿੰਡ ਹੈ, ਤਾਂ ਫਿਰ ਜੇ ਡੇਢ ਲੱਖ ਅਵਾਰਾ ਪਸ਼ੂ ਹੈ ਤਾਂ ਇੱਕ ਪਿੰਡ ਦੇ ਹਿੱਸੇ ਦਸ ਜਾਂ ਬਾਰ੍ਹਾਂ ਪਸ਼ੂ ਹੁੰਦੇ ਨੇ। ਜਾਂ ਜਿੰਨੀਆਂ ਪੰਜਾਬ ਦੇ ਵਿੱਚ ਜੰਗਲਾਤ ਦੇ ਵਿੱਚ ਬੀੜਾਂ ਨੇ, ਉਹਨਾਂ ਬੀੜਾਂ ਦੇ ਆਲੇ ਦੁਆਲੇ ਤੁਸੀਂ ਬਾੜ ਕਰ ਦਿਓ, ਜੇ ਬਾੜ ਨਹੀਂ ਕਰਦੇ ਤਾਂ ਤਾਰ ਲਾ ਦਿਓ। ਉਸ ਸਾਡੇ ਭਾਦਸੋਂ ਬੀੜਾ, ਉੱਥੇ ਜਾਨਵਰ ਰੱਖੇ ਹੋਏ ਨੇ ਅਵਾਰਾ ਜਾਨਵਰ, ਉੱਥੇ ਬਾਂਦਰ ਵੀ ਨੇ ਅੰਦਰ ਅਤੇ ਗਾਵਾਂ ਵੀ ਨੇ, ਜਿੱਥੇ ਕਈ ਵਾਰੀ ਆ ਨਾਭੇ ਵਾਲੇ ਐਮ ਐਲ ਏ ਸਾਹਿਬ ਦੇਵਮਾਨ ਹੋਰੀ ਗਾਵਾਂ ਨੂੰ ਕੇਲੇ ਖਵਾਉਂਦੇ ਹੁੰਦੇ ਆ, ਹੈ ਨਾ। ਸੋ ਉਹਨਾਂ ਬੀੜਾਂ ਦੇ ਵਿੱਚ, ਉਹਨਾਂ ਰੱਖਾਂ ਦੇ ਵਿੱਚ ਇਹ ਅਵਾਰਾ ਜਾਨਵਰ ਰੱਖੇ ਜਾਂਦੇ ਨੇ। ਪਰ ਗੱਲ ਇਹ ਹੈ ਕਿ ਜਿਹੜੇ ਪੇੜੀ ਪਾਉਣ ਵਾਲੇ ਸੱਜਣ ਨੇ, ਜਿਹੜੇ ਗਾਂ ਨੂੰ ਸਵੇਰੇ ਸਵੇਰੇ ਮੱਥਾ ਟੇਕਦੇ ਨੇ, ਹੁਣ ਸਿੱਖਾਂ 'ਚ ਕਿਹੜਾ ਇਹ ਰਵਿੱਦ ਹੈ ਨਹੀਂ, ਆ ਕਈ ਸਿੱਖ, ਮਾਫ ਕਰਨਾ, ਹਿੰਦੂਆਂ ਨੂੰ ਮਾੜਾ ਬੋਲਣਗੇ, ਮੂਤ ਪੀਣੇ ਦੱਸਣਗੇ, ਸੌਰੀ ਟੂ ਸੇ, ਪਤਾ ਨਹੀਂ ਕੀ ਕੀ ਕਹਿਣਗੇ, ਜਾਂ ਕਹਿਣਗੇ ਤੁਹਾਡੀ ਮਾਂ ਜੀ, ਤੁਹਾਡਾ ਪਿਓ ਜੀ। ਪਰ ਆਹ ਜਿਹੜੇ ਹਜ਼ੂਰ ਸਾਹਿਬ ਘੋੜੇ ਨੇ, ਉਹਨਾਂ ਦੀ ਲਿੱਦ ਵੀ ਤਾਂ ਬਹੁਤ ਸਾਰੇ ਸਿੱਖ ਚੱਕੀ ਫਿਰਦੇ ਨੇ, ਉਹ ਕੀ ਹੈ? ਆਖੇ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਘੋੜਾ ਸੀ, ਉਸ ਘੋੜੇ ਦਾ ਵੰਸ਼ ਹੈ। ਆਹ ਬੀਬੀ ਇੱਕ ਗੁਰਲੀਨ ਚਾਵਲਾ ਅਤੇ ਬਿੰਦਰਖੀ ਦੇ ਗੀਤਾਂ 'ਚ ਮਾਡਲ ਹੁੰਦੀ ਸੀ, ਬੱਬੂ ਮਾਨ ਨਾਲ ਵੀ ਫਿਲਮ 'ਚ ਆਈ ਸੀ, ਅੱਜ ਕੱਲ੍ਹ ਇਹ ਵੀ ਬੜੀ ਰੀਲਾਂ 'ਚ ਚਰਚਿਤ ਹੈ। ਇਹ ਬੀਬੀ ਪਿੱਛੇ ਜੇ ਗਈ ਅਤੇ ਇੱਕ ਘੋੜਾ ਬੜੀ ਅਸ਼ਲੀਲ ਅਵਸਥਾ 'ਚ ਖੜ੍ਹਾ ਅਤੇ ਉਸ ਘੋੜੇ ਦੇ ਪੈਰ ਫੜ ਫੜ ਮੱਥਾ ਟੇਕੀ ਜਾਵੇ। ਮਤਲਬ ਤੁਸੀਂ ਉਹਨਾਂ ਨੂੰ ਕਹਿੰਦੇ ਹੋ ਕਿ ਇਸ ਤਰ੍ਹਾਂ ਦੇ ਪਸ਼ੂ ਪੂਜਕ ਕੀ ਸਿੱਖਾਂ 'ਚ ਨਹੀਂ ਹੈਗੇ? ਆਹ ਕਿੰਨੇ ਨਿਹੰਗ ਸਿੰਘ ਨੇ, ਉਹ ਇੱਲਾਂ ਰੱਖੀ ਬੈਠੇ ਨੇ। ਬਾਜ ਗੁਰੂ ਸਾਹਿਬ ਨੇ ਰੱਖਿਆ ਸੀ, ਉਹ ਬਾਜ ਵੀ ਜੇ ਦੇਖਿਆ ਜਾਵੇ ਇੱਕ ਉਸ ਵਕਤ ਸਿੰਬਲ ਸੀਗਾ ਸ਼ਾਨੋ ਸ਼ੌਕਤ ਦਾ, ਰਾਜਸੀ ਚਿੰਨ੍ਹ ਸੀ। ਪਰ ਅੱਜ ਬਾਜ ਕੀ ਹੈ? ਆਹ ਸਾਡੇ ਘਰੇ ਨਾ ਇੱਕ ਚਿੜੀ ਹੈ, ਉਹ ਮਿੱਟੀ ਦਾ ਆਲ੍ਹਣਾ ਬਣਾਉਂਦੀ ਹੈ। ਮਤਲਬ ਗਿੱਲੀ ਮਿੱਟੀ ਨੂੰ ਲਿਆ ਲਿਆ ਕੇ ਨਾ ਉਹ ਮੂੰਹ ਦੇ ਵਿੱਚ ਉਹ ਮਿੱਟੀ ਦਾ ਆਲ੍ਹਣਾ ਬਣਾਉਂਦੀ ਹੈ। ਚਲੋ ਉਹਨੇ ਨਾ ਲੈਂਟਰ ਦੇ ਨੇੜੇ ਕਿਤੇ ਜਗ੍ਹਾ ਸੀ, ਉਹਨੇ ਆਲ੍ਹਣਾ ਬਣਾ ਲਿਆ। ਉਸ ਆਲ੍ਹਣੇ ਦੇ ਵਿੱਚ ਦੋ ਬਹੁਤ ਸੋਹਣੇ ਬੋਟ, ਜਿਨ੍ਹਾਂ ਨੂੰ ਅਬਾਬੀਲਾਂ ਕਹਿੰਦੇ ਨੇ। ਜਿਹੜੀ ਅਬਾਬੀਲ ਚਿੜੀ ਹੈ, ਇਹ ਇਸਲਾਮ ਦੇ ਵਿੱਚ ਬਹੁਤ ਪਵਿੱਤਰ ਹੈ ਅਤੇ ਪੂੰਛ ਇਹਦੀ ਲੰਮੀ ਹੁੰਦੀ ਹੈ। ਆਮ ਤੌਰ 'ਤੇ ਨਹਿਰਾਂ, ਸੂਇਆਂ, ਕੱਸੀਆਂ ਦੇ ਉੱਤੇ ਉਸ ਤੁਸੀਂ ਉਸ ਨੂੰ ਉੱਡਦੇ ਵੇਖਦੇ ਹੋ। ਸ਼ਹਿਰੀ ਇਲਾਕੇ 'ਚ ਘੱਟ ਆਉਂਦੀ ਹੈ। ਚਲੋ ਆਪਣੇ ਆ ਥੋੜ੍ਹਾ ਜਿਹਾ ਗਰਾਊਂਡ ਹੈਗਾ, ਉੱਥੋਂ ਉਹਨੇ ਮਿੱਟੀ ਚੁੱਕ ਚੁੱਕ ਕੇ ਲਿਆ ਕੇ ਨਾ ਛੱਤ ਦੇ ਨੇੜੇ ਆਲ੍ਹਣਾ ਬਣਾ ਲਿਆ। ਸੋ ਇਹ ਬੜੀ ਪਵਿੱਤਰ ਚਿੜੀ ਮੰਨੀ ਜਾਂਦੀ ਹੈ ਇਸਲਾਮ 'ਚ ਕਿ ਜਦੋਂ ਮੱਕਾ ਸ਼ਰੀਫ 'ਤੇ ਕਿਸੇ ਦੁਸ਼ਮਣ ਨੇ ਹਮਲਾ ਕੀਤਾ ਤਾਂ ਇਹ ਜਿਹੜੀ ਅਬਾਬੀਲ ਹੈ, ਇਹਨੇ ਫਿਰ ਇਕੱਠੇ ਹੋ ਕੇ ਅਸਮਾਨ ਤੋਂ ਇੰਨੀਆਂ ਅਬਾਬੀਲਾਂ ਆਈਆਂ, ਇਹਨੇ ਦੁਸ਼ਮਣ ਦੀ ਫੌਜ ਦੇ ਉੱਤੇ ਪੱਥਰ ਸੁੱਟੇ ਮੂੰਹ 'ਚ ਲਿਆ ਲਿਆ ਕੇ, ਅਤੇ ਦੁਸ਼ਮਣ ਦੀ ਫੌਜ ਇਹਨਾਂ ਪੱਥਰਾਂ ਨਾਲ ਭੱਜ ਗਈ ਅਤੇ ਮੱਕਾ ਸ਼ਰੀਫ ਸੇਫ ਰਿਹਾ। ਇਸੇ ਕਰਕੇ ਅਬਾਬੀਲ ਜਿਹੜੀ ਚਿੜੀ ਹੈ, ਇਹ ਇਸਲਾਮ ਦੇ ਵਿੱਚ ਬੜੀ ਪਵਿੱਤਰ ਹੈ। ਇਸ ਤਰ੍ਹਾਂ ਜਿਹੜੇ ਕਾਦੀਅਨ ਮੁਸਲਮਾਨ ਨੇ, ਜਿਹੜੇ ਸ਼ੀਆ ਮੁਸਲਮਾਨ ਨੇ, ਉਹ ਕਾਲੀ ਕਲੀਚੀ ਚਿੜੀ ਨੂੰ ਬੜਾ ਪਵਿੱਤਰ ਮੰਨਦੇ ਨੇ ਕਿ ਕਰਬਲਾ ਦੀ ਜੰਗ ਦੇ ਵਿੱਚ ਆ ਕਾਲੀ ਕਲੀਚੀ ਚਿੜੀ ਉਹ ਹੁੰਦੀ ਹੈ ਜਿਹੜੀ ਸਵੇਰੇ ਸਵੇਰੇ ਪੰਜਾਬ 'ਚ ਬੋਲਦੀ ਸੁਣਦੀ ਹੈ, ਜਾਂ ਜਦੋਂ ਕਿਸਾਨ ਹਲ ਵਾਹੁੰਦਾ ਉਦੋਂ ਉਹ ਕੀੜੇ ਮਕੌੜੇ ਖਾਂਦੀ ਹੈ। ਬਿਲਕੁਲ ਕਾਲੀ ਚਿੜੀ ਹੁੰਦੀ ਹੈ, ਕਾਲੀ ਸ਼ਾਹ, ਆਮ ਚਿੜੀ ਨਾਲੋਂ ਵੱਡੀ ਹੁੰਦੀ ਹੈ। ਅਤੇ ਜਾਣੀ ਕਿ ਕਾਦੀਅਨ ਭਾਈਚਾਰੇ ਦੇ ਜਿਹੜੇ ਲੋਕ ਨੇ, ਸ਼ੀਆ ਜਿਹੜੇ ਲੋਕ ਨੇ, ਉਹ ਕਾਲੀ ਕਲੇਚੀ ਚਿੜੀ ਨੂੰ ਪਵਿੱਤਰ ਮੰਨਦੇ ਨੇ, ਜਿਸ ਤਰ੍ਹਾਂ ਆਮ ਦੁਨੀਆ ਭਰ ਦਾ ਮੁਸਲਮਾਨ ਅਬਾਬੀਲ ਨੂੰ ਪਵਿੱਤਰ ਮੰਨਦਾ। ਅਤੇ ਇਸ ਦੌਰਾਨ ਤੁਸੀਂ ਵੇਖੋ ਕਿ ਅਬਾਬੀਲਾਂ ਦੇ ਜਿਹੜੇ ਆਲ੍ਹਣੇ ਨੇ ਉਹ ਮਿੱਟੀ ਦੇ ਹੁੰਦੇ ਨੇ। ਚਲੋ ਮੈਂ ਜ਼ਿਕਰ ਕਰਾਂ ਕਿ ਉਹ ਇੱਕ ਛੋਟੇ ਛੋਟੇ ਬੱਚੇ, ਮੈਂ ਅਜੇ ਸੋਚ ਰਿਹਾ ਸੀ ਦੂਰੋਂ ਤਾਂ ਉਹਨਾਂ ਦੀ ਵੀਡੀਓ ਬਣਾਈ ਵੀ ਚਲੋ ਥੋੜ੍ਹੇ ਜਿਹੇ ਵੱਡੇ ਹੋ ਜਾਣ ਵੀ ਇਹਨਾਂ ਦੀ ਵੀਡੀਓ ਬਣਾਵਾਂਗੇ। ਦੋ ਬੱਚੇ ਉਹਨਾਂ ਦੇ ਅਬਾਬੀਲਾਂ ਦੇ, ਅਤੇ ਉਹ ਸੁੰਡ ਸੰਡ ਲਿਆ ਕੇ ਉਹਨਾਂ ਨੂੰ ਰੋਜ਼ ਖਵਾਇਆ ਕਰਨ। ਅਤੇ ਉਸ ਦੌਰਾਨ ਤੁਸੀਂ ਵੇਖੋ ਕਿ ਇੱਕ ਦਿਨ ਬਾਜ ਆਇਆ, ਉਹਨਾਂ ਦੋਨੇ ਬੋਟਾਂ ਨੂੰ ਚੱਕ ਕੇ ਲੈ ਗਿਆ। ਹਾਲਾਂਕਿ ਉਹ ਅਬਾਬੀਲਾਂ ਲੜਦੀਆਂ ਵੀ ਰਹੀਆਂ। ਹੁਣ ਇਸ ਤਰ੍ਹਾਂ ਦੇ ਪੰਛੀ ਦਾ ਤੁਸੀਂ ਕੀ ਕਰੋਗੇ? ਠੀਕ ਹੈ, ਉਹ ਪੰਛੀ ਵੱਡਾ ਹੋ ਜਾਂਦਾ, ਉਹ ਆਪਣੇ ਆਪ ਜੋਗਾ ਹੋ ਜਾਂਦਾ, ਕੁਦਰਤ ਦਾ ਜੋ ਨਿਯਮ ਹੈ ਕਿ ਬਾਜ ਨੇ, ਮਾਸਾਹਾਰੀ ਪੰਛੀ ਨੇ, ਉਹਨਾਂ ਨੂੰ ਖਾਣਾ। ਪਰ ਇੱਕ ਜਿਹੜੇ ਮਾਸੂਮ ਬੋਟ ਨੇ ਉਹਨਾਂ ਨੂੰ ਜੇ ਬਾਜ ਖਾਂਦਾ, ਕਿਵੇਂ ਉਸ ਬਾਜ ਨੂੰ ਤੁਸੀਂ ਪਵਿੱਤਰ ਕਹਿ ਦੋਗੇ? ਉਹ ਤਾਂ ਨਹੀਂ ਕਿਹਾ ਜਾ ਸਕਦਾ। ਹਾਂ ਠੀਕ ਹੈ ਕਿ ਅਬਾਬੀਲ ਜਿਹੜੀਆਂ ਵੱਡੀਆਂ ਸੀ ਉਹਨਾਂ 'ਤੇ ਬਾਜ ਅਟੈਕ ਕਰਦਾ ਕਿ ਚਲੋ ਜੰਗਲ ਦਾ ਕੁਦਰਤ ਦਾ ਇੱਕ ਨਿਯਮ ਹੈ ਕਿ ਮਾਸਾਹਾਰੀ ਨੂੰ ਵੀ ਕੁਦਰਤ ਨੇ ਬਣਾਇਆ, ਉਹਨੇ ਮਾਸ ਖਾਣਾ ਹੈ। ਪਰ ਉਹ ਬਾਜ ਉਹਨਾਂ ਮਾਸੂਮ ਬੋਟਾਂ 'ਤੇ ਜਿਹੜੇ ਅੱਖਾਂ ਵੀ ਨਹੀਂ ਅਜੇ ਖੋਲ੍ਹਦੇ, ਉਹਨਾਂ ਨੂੰ ਚੱਕ ਕੇ ਨੋਚ ਨੋਚ ਕੇ ਖਾ ਜਾਂਦਾ। ਇਹ ਤਾਂ ਕਰੂਅਲਟੀ ਹੈ ਨਾ। ਫਿਰ ਉਸ ਬਾਜ ਨੂੰ ਤੁਸੀਂ ਉਹਦੀ ਸ਼ਾਨੋ ਸ਼ੌਕਤ ਦਾ ਵਖਿਆਨ ਕਰਦੇ ਹੋ। ਗੁਰੂ ਸਾਹਿਬ ਨੇ ਬਾਜ ਕੋਈ ਸ਼ੌਕ ਲਈ ਥੋੜ੍ਹੀ ਰੱਖਿਆ ਸੀ, ਕਿਉਂਕਿ ਉਦੋਂ ਇਹ ਛੇਵੀਂ ਪਾਤਸ਼ਾਹੀ ਅਤੇ ਮੁਗਲਾਂ ਦੇ ਵਿੱਚ ਪਹਿਲੀ ਜੰਗ ਹੋਈ ਸੀ ਕਰਤਾਰਪੁਰ ਦੇ ਵਿੱਚ, ਜਦੋਂ ਸਿੰਘਾਂ ਨੇ ਸ਼ਾਹੀ ਬਾਜ ਫੜ ਲਿਆ ਸੀ। ਉਹ ਕੋਈ ਸ਼ਾਹੀ ਮਾਅਨੇ ਸੀ। ਜਿਵੇਂ ਅੱਜ ਕੱਲ੍ਹ ਸਰਕਾਰ ਕਹੇ ਕਿ ਤੁਸੀਂ ਗੱਡੀ ਨਹੀਂ ਰੱਖ ਸਕਦੇ, ਇਸੇ ਤਰ੍ਹਾਂ ਉਦੋਂ ਮੁਗਲਾਂ ਨੇ ਆਖਿਆ ਸੀ ਕਿ ਆਮ ਸਿੱਖ ਘੋੜਾ ਨਹੀਂ ਰੱਖ ਸਕਦਾ, ਪੱਗ ਨਹੀਂ ਬੰਨ੍ਹ ਸਕਦਾ। ਦਸਤਾਰਾਂ ਵੀ ਲਹਾਤੀਆਂ ਸੀ ਕਿ ਪੱਗ ਸਿਰਫ ਮੁਗਲ ਬੰਨ੍ਹੇਗਾ, ਹਿੰਦੂ ਜਾਂ ਸਿੱਖ ਨਹੀਂ ਬੰਨ੍ਹੇਗਾ। ਇਸੇ ਕਰਕੇ ਸਿੱਖਾਂ ਨੇ ਪਗੜੀ ਬੰਨ੍ਹੀ। ਹਿੰਦੂਆਂ ਨੇ ਆਪਣੇ ਵਿਆਹਾਂ 'ਚ ਪਗੜੀ ਬੰਨ੍ਹਣ ਦੀ ਆਗਿਆ ਲੈਣ ਵਾਸਤੇ ਮੁਗਲ ਹਕੂਮਤ ਨੂੰ ਪੈਸੇ ਦਿੱਤੇ। ਇਸੇ ਤਰ੍ਹਾਂ ਬਾਜ ਸ਼ਾਹੀ ਚਿੰਨ੍ਹ ਸੀ, ਉਹ ਰੱਖਿਆ ਜਾਣ ਲੱਗਾ, ਘੋੜਾ ਰੱਖਿਆ ਜਾਣ ਲੱਗਾ। ਸੋ ਅੱਜ ਕੱਲ੍ਹ ਵੀ ਤੁਸੀਂ ਵੇਖੋਗੇ ਘੋੜ ਚੜ੍ਹੀ ਰਸਮ ਪੰਜਾਬ ਹਰਿਆਣਾ ਦੇ ਵਿੱਚ ਜਿਹੜੇ ਆ ਐਸ ਸੀ ਐਸ ਟੀ ਵਰਗ ਦੇ ਹਿੰਦੂ ਨੇ, ਐਸ ਸੀ ਐਸ ਟੀ ਵਰਗ ਦੇ ਜਿਹੜੇ ਭਾਈਚਾਰੇ ਦੇ ਲੋਕ ਨੇ, ਉਹਨਾਂ ਨੂੰ ਘੋੜ ਚੜ੍ਹੀ ਰਸਮ ਨਹੀਂ ਕਰਨ ਦਿੰਦੇ ਜਿਹੜੇ ਅਮੀਰ ਅਲੀਟ ਲੋਕ ਨੇ ਹਰਿਆਣਾ ਯੂਪੀ ਦੇ, ਕਿ ਤੈਨੂੰ ਘੋੜੇ 'ਤੇ ਨਹੀਂ ਚੜ੍ਹਨ ਦੇਣਾ, ਤੇਰਾ ਤਾਂ ਕੰਮ ਪੈਦਲ ਤੁਰਨਾ, ਤੂੰ ਤਾਂ ਫਲਾਂ ਆ ਢਮਕਾ ਆ। ਖੈਰ, ਇਸ ਦੌਰਾਨ ਇਹ ਜਿਹੜਾ ਸਿਲਸਿਲਾ ਕਿ ਹਰ ਧਰਮ ਦੇ ਵਿੱਚ ਕੋਈ ਨਾ ਕੋਈ ਪੰਛੀ ਪਵਿੱਤਰ ਹੈ, ਪਰ ਹੁਣ ਕੁੱਤਾ ਕਿਉਂਕਿ ਭੈਰੋਂ ਦਾ ਵਾਹਨ ਹੈ, ਹੁਣ ਇਸ ਸਿਲਸਿਲੇ ਵਿੱਚ ਕਈ ਲੋਕ ਧਰਮ ਦਾ ਸਹਾਰਾ ਲੈ ਰਹੇ ਨੇ। ਹੁਣ ਜਿਵੇਂ ਡੇਢ ਕਰੋੜ ਦੇ ਕਰੀਬ, ਇੱਕ ਕਰੋੜ ਤਰਵੰਜਾ ਲੱਖ ਪਿਛਲੀ ਜਿਹੜੀ ਪਸ਼ੂ ਜਨਗਣਨਾ ਉਸ ਦੇ ਵਿੱਚ ਇਹ ਅੰਕੜਾ ਕਿ ਦੇਸ਼ ਦੇ ਵਿੱਚ ਇੱਕ ਕਰੋੜ ਤਰਵੰਜਾ ਲੱਖ ਅਵਾਰਾ ਕੁੱਤੇ ਨੇ। ਸੋ ਇਹਨਾਂ ਦੇ ਵਿੱਚ ਇੱਕ ਸਾਲ ਦੇ ਅੰਦਰ ਅੰਦਰ ਇਹਨਾਂ ਦੀ ਸੱਤਰ ਪਰਸੈਂਟ ਸੱਤਰ ਫੀਸਦੀ ਵੈਕਸੀਨੇਸ਼ਨ ਕਰਨ ਦਾ ਟਾਰਗੇਟ ਇਹਨਾਂ ਤਿੰਨੇ ਮੰਤਰਾਲਿਆਂ ਨੇ ਰੱਖਿਆ। ਜਿਸ ਦੌਰਾਨ ਵੀਹ ਸੌ ਉੱਨੀ ਦੀ ਜਨਗਣਨਾ ਦੇ ਵਿੱਚ ਦੇਸ਼ ਦੇ ਵਿੱਚ ਪੰਜਾਹ ਲੱਖ ਅਵਾਰਾ ਪਸ਼ੂ ਸੀ, ਪਰ ਪੰਜ ਸਾਲ ਬਾਅਦ ਇਹ ਤੁਸੀਂ ਵੇਖ ਲਓ ਕਿ ਪੰਜਾਹ ਲੱਖ ਤੋਂ ਵੱਧ ਕੇ ਕਿੰਨੇ ਹੋ ਗਏ? ਡੇਢ ਕਰੋੜ, ਤਿੰਨ ਗੁਣਾ ਵੱਧ ਗਏ ਉੱਨੀ ਤੋਂ ਲੈ ਕੇ ਚੌਵੀ ਤੱਕ। ਹੁਣ ਚੌਵੀ ਤੋਂ ਉਨੱਤੀ ਤੱਕ ਇਹ ਡੇਢ ਕਰੋੜ ਤੋਂ ਪੰਜ ਗੁਣਾ ਲਾ ਲਓ, ਸਾਢੇ ਸੱਤ ਕਰੋੜ ਸਰਕਾਰ ਦੇ ਮੁਤਾਬਕ, ਪਰ ਮੇਰੇ ਮੁਤਾਬਕ ਦਸ ਪੰਦਰਾਂ ਕਰੋੜ ਅਵਾਰਾ ਪਸ਼ੂ ਹੋ ਜਾਣਗੇ। ਸੋ ਇਹ ਮੁਲਕ ਰਹਿਣ ਦੇ ਕਾਬਲ ਨਹੀਂ ਰਹਿਣਾ, ਹਾਦਸਿਆਂ ਦਾ ਕਾਰਨ ਬਣਦਾ, ਬਿਮਾਰੀਆਂ ਦਾ ਕਾਰਨ ਬਣਦਾ। ਜਿੰਨੇ ਵਾਇਰਸ ਇਹ ਫੈਲਾਉਂਦੇ ਨੇ, ਹਲਕਾ ਦੇ ਰੋਗ ਫੈਲਾਉਂਦੇ ਨੇ, ਕਿਉਂਕਿ ਇਹਦੇ ਪਿੱਛੇ ਇੱਕ ਮਾਫੀਆ ਹੈ। ਇਹ ਜਿਹੜੀ ਰੈਬਿਜ਼ ਦੇ ਟੀਕੇ ਬਣਦੇ ਨੇ, ਹਲਕਾ ਦੇ ਟੀਕੇ ਬਣਦੇ ਨੇ, ਇਹ ਇੱਕ ਬਹੁਤ ਵੱਡਾ ਮਾਫੀਆ, ਇੱਕ ਕਾਰਪੋਰੇਟ ਮੈਡੀਸਨ ਬਿਜ਼ਨਸ ਹੈ। ਸੋ ਜਿਸ ਦੇ ਵਿੱਚ ਲੋਕਾਂ ਨੂੰ ਇਹ ਟੀਕੇ ਲੱਗਦੇ ਨੇ, ਸਰਕਾਰਾਂ ਇਹ ਟੀਕੇ ਲਾਉਂਦੀਆਂ ਨੇ। ਸੋ ਇਸ ਦੇ ਲਈ, ਇਹ ਅਭਿਆਨ ਦੇ ਲਈ ਪਹਿਲੀ ਵਾਰੀ ਗ੍ਰਾਮ ਪੰਚਾਇਤਾਂ ਨੂੰ ਨਾਲ ਜੋੜਿਆ ਜਾਏਗਾ। ਇਹ ਪਹਿਲਾਂ ਵੀ ਸੀ, ਬਾਦਲ ਸਾਹਿਬ ਨੇ ਤਾਂ ਕੁੱਤਿਆਂ ਵਾਲਾ ਪੰਚ ਵੀ ਬਣਾ ਦਿੱਤਾ ਸੀ, ਇੱਕ ਮਾਤੜ ਜਿਹੇ ਸਰਪੰਚ ਦੀ ਡਿਊਟੀ ਲਾ ਦਿੱਤੀ ਸੀ ਹਰ ਪੰਚਾਇਤ 'ਚ ਕਿ ਤਾਂ ਕੁੱਤੇ ਗਿਣਨੇ ਨੇ। ਅਤੇ ਜਿਸ ਦੌਰਾਨ ਇਸ ਮੁਹਿੰਮ ਦੇ ਵਿੱਚ ਇਹਨਾਂ ਸੂਬਿਆਂ ਦੇ ਵਿੱਚ ਐਨੀਮਲ ਵੈਲਫੇਅਰ ਬੋਰਡ ਦੀ ਮਦਦ ਲੈਣ ਨੂੰ ਕਿਹਾ ਜਾਏਗਾ। ਅਤੇ ਇਹ ਜਿਹੜੇ ਤਿੰਨ ਮੰਤਰਾਲੇ ਨੇ, ਇਹਨਾਂ ਨੇ ਇਹ ਕਦਮ ਕੇਂਦਰ ਨੂੰ ਅਵਾਰਾ ਕੁੱਤਿਆਂ ਦੇ ਕੱਟਣ ਦੇ ਅਤੇ ਬੇਸਹਾਰਾ ਪਸ਼ੂਆਂ ਦੇ ਕਾਰਨ ਹੋ ਰਹੇ ਹਾਦਸਿਆਂ ਦੀਆਂ ਹਜ਼ਾਰਾਂ ਸ਼ਿਕਾਇਤਾਂ ਮਿਲਣ ਤੋਂ ਬਾਅਦ ਕੀਤਾ ਹੈ। ਅਤੇ ਅਵਾਰਾ ਕੁੱਤਿਆਂ ਨੂੰ ਗਰੀਨ ਕਾਲਰ ਟੈਗ ਪਹਿਨਾਇਆ ਜਾਵੇਗਾ। ਇਸ ਉੱਤੇ ਉਸ ਕੁੱਤੇ ਦੀ ਹੋਈ ਵੈਕਸੀਨੇਸ਼ਨ ਅਤੇ ਉਸ 'ਤੇ ਸਟਰਲਾਈਜ਼ ਹੋਣ ਦੀ ਜਾਣਕਾਰੀ ਹੋਵੇਗੀ। ਇਸ ਦੀ ਸੂਚਨਾ ਪਸ਼ੂ ਧਨ ਪੋਰਟਲ 'ਤੇ ਵੀ ਦਰਜ ਹੋਵੇਗੀ। ਜਾਣੀ ਅਵਾਰਾ ਕੁੱਤਿਆਂ ਦੇ ਗਲਾਂ 'ਚ ਪਟੇ ਪਾਏ ਜਾਣਗੇ, ਗਰੀਨ ਕਾਲਰ ਟੈਗ ਪਹਿਨਾਇਆ ਜਾਵੇਗਾ, ਜਿਸ ਦੇ ਵਿੱਚ ਉਸ ਦੇ ਵਿੱਚ ਵੈਰੀਫਿਕੇਸ਼ਨ ਹੋਵੇਗੀ ਬਕਾਇਦਾ ਕਿ ਇਹਨੂੰ ਕਦੋਂ ਟੀਕਾ ਲੱਗਿਆ ਅਤੇ ਕਦੋਂ ਇਸ ਨੂੰ ਸਟਰਲਾਈਜ਼ ਕੀਤਾ। ਲਓ, ਬੰਦਿਆਂ ਨੂੰ ਕੱਛੇ ਜੁੜਦੇ ਨਹੀਂ। ਆ ਬੀਜੇਪੀ ਦਾ ਨੇਤਾ ਸੀ ਇੱਕ, ਬਿਨਾਂ ਕੱਛੇ ਤੋਂ ਤੁਰਿਆ ਫਿਰਦਾ ਸੀ ਵਿਚਾਰਾ ਨਾਰੰਗ ਸਾਹਿਬ, ਅਤੇ ਇਹ ਕੁੱਤਿਆਂ ਨੂੰ ਕੱਛੇ ਪਵਾਉਣਗੇ, ਜਾਣੀ ਕਿ ਟੈਗ ਲਾਉਣਗੇ ਉਹਨਾਂ ਦੇ। ਸੋ ਬੇਸਹਾਰਾ ਪਸ਼ੂਆਂ ਨੂੰ ਸਟਰਲਾਈਜ਼ ਕਰਨ ਤੋਂ ਬਾਅਦ ਫਿਰ ਉਹਨਾਂ ਦੇ ਕੰਨ ਦੇ ਵਿੱਚ ਹਰੇ ਰੰਗ ਦਾ ਇੱਕ ਟੈਗ ਲਾਇਆ ਜਾਏਗਾ। ਇਸ ਦੇ ਵਿੱਚ ਉਸ ਦੇ ਨਗਰ ਨਿਕਾਵਾਂ ਦਾ, ਜਿੱਥੇ ਨਗਰ ਕਾਰਪੋਰੇਸ਼ਨ ਹੈ, ਜਿਹੜੇ ਕਰਮਚਾਰੀ ਨੂੰ ਪਤਾ ਲੱਗੇਗਾ ਕਿ ਕਿਹੜੇ ਪਸ਼ੂ ਨੂੰ ਫੜਨਾ ਅਤੇ ਕਿਹੜੇ ਨੂੰ ਨਹੀਂ ਫੜਨਾ। ਜਾਣੀ ਇੱਕ ਉਸ ਨੂੰ ਮਤਲਬ ਸਿੰਬਲ ਦਿੱਤਾ ਜਾਏਗਾ ਕਿ ਇਹਦਾ ਭਾਈ ਕੰਮ ਹੋ ਚੁੱਕਾ ਹੈ, ਇਹਦਾ ਮੀਟਰ ਲਾ ਦਿੱਤਾ ਆਪਾਂ। ਸੋ ਸ਼ਹਿਰਾਂ ਦੇ ਵਿੱਚ ਇਹ ਕੰਮ ਨਗਰ ਨਿਗਮ ਕਰਨਗੇ ਅਤੇ ਪਿੰਡਾਂ ਦੇ ਵਿੱਚ ਇਹ ਕੰਮ ਪੰਚਾਇਤਾਂ ਕਰਨਗੀਆਂ। ਪਿੰਡਾਂ ਦੇ ਵਿੱਚ ਬੇਸਹਾਰਾ ਪਸ਼ੂਆਂ ਅਤੇ ਅਵਾਰਾ ਕੁੱਤਿਆਂ ਦੇ ਲਈ ਸ਼ੈਲਟਰ ਬਣਨਗੇ। ਪੰਚਾਇਤ ਜਾਣਕਾਰੀ ਜਿਹੜੀ ਹੈ, ਪੰਚਾਇਤਾਂ ਇਹ ਭਾਰਤ ਪਸ਼ੂ ਧਨ ਪੋਰਟਲ 'ਤੇ ਇਹ ਅਪਲੋਡ ਕਰਨਗੀਆਂ ਕਿ ਸਾਡੇ ਪਿੰਡ 'ਚ ਕਿੰਨੇ ਕੁੱਤੇ ਅਤੇ ਕਿੰਨੀਆਂ ਅਵਾਰਾ ਗਾਵਾਂ ਸੀ, ਉਹਨਾਂ ਦਾ ਅਸੀਂ ਕਿਵੇਂ ਕਿਵੇਂ ਆਪਰੇਸ਼ਨ ਕੀਤਾ, ਕਿਵੇਂ ਕਿਵੇਂ ਟੀਕਾਕਰਨ ਕੀਤਾ, ਇਹ ਹੁਣ ਪੋਰਟਲ 'ਤੇ ਪਏਗਾ। ਸੋ ਕੇਂਦਰ ਸਰਕਾਰ ਨੇ ਕਿਹਾ ਕਿ ਅਵਾਰਾ ਕੁੱਤਿਆਂ ਦੀ ਵੈਕਸੀਨੇਸ਼ਨ ਅਤੇ ਉਹਨਾਂ ਦੀ ਜਨਸੰਖਿਆ ਕੰਟਰੋਲ ਦੇ ਲਈ ਰਾਜਸਥਾਨ ਅਤੇ ਉੱਤਰ ਪ੍ਰਦੇਸ਼ ਦੇ ਵਿੱਚ ਸਭ ਤੋਂ ਬਿਹਤਰ ਕੰਮ ਹੋਇਆ ਹੁਣ ਤੱਕ। ਕੇਂਦਰ ਨੇ ਇਹਨਾਂ ਦੋਨੇ ਸੂਬਿਆਂ ਦੀ ਉਦਾਹਰਨ ਦਿੰਦਿਆਂ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਇਹਨਾਂ ਸੂਬਿਆਂ ਦੀ ਤੁਸੀਂ ਇਹ ਕੰਮ ਦੀ ਕਾਪੀ ਕਰਦੇ ਹੋਏ ਆਪਣੇ ਆਪਣੇ ਸੂਬਿਆਂ ਦੇ ਵਿੱਚ ਵੀ ਤੁਸੀਂ ਇਸ ਤਰ੍ਹਾਂ ਦਾ ਕੰਮ ਕਰੋ। ਹੁਣ ਇਹਨਾਂ ਅਵਾਰਾ ਕੁੱਤਿਆਂ ਦੇ ਬਾਰੇ ਜੋ ਸੁਪਰੀਮ ਕੋਰਟ ਦਾ ਫੈਸਲਾ ਆਇਆ ਕਿ ਅੱਠ ਹਫ਼ਤਿਆਂ ਦੇ ਅੰਦਰ ਅੰਦਰ ਇਹਨਾਂ ਕੁੱਤਿਆਂ ਨੂੰ ਚੁੱਕੋ, ਅਵਾਰਾ ਸ਼ੈਲਟਰ ਜਿਹੜੇ ਅਵਾਰਾ ਕੁੱਤਿਆਂ ਲਈ ਬਣੇ ਹੋਏ ਨੇ ਸ਼ੈਲਟਰ ਹੋਮ, ਉਹਨਾਂ 'ਚ ਭੇਜੋ। ਹੁਣ ਸੁਪਰੀਮ ਕੋਰਟ ਦੇ ਇਸ ਫੈਸਲੇ ਦੇ ਖਿਲਾਫ ਪਸ਼ੂ ਅਧਿਕਾਰ ਕਾਰਜਕਰਤਾਵਾਂ, ਅਭਿਨੇਤਾ ਤੇ ਅਭਿਨੇਤਰੀਆਂ ਉੱਠ ਖੜ੍ਹੀਆਂ ਹੋਈਆਂ ਨੇ। ਕੇਂਦਰੀ ਮੰਤਰੀ ਰਹੀ ਮੇਨਕਾ ਗਾਂਧੀ, ਉਹਦਾ ਬੇਟਾ ਵਰੁਣ ਗਾਂਧੀ ਇਸ ਨੂੰ ਸੰਸਥਾਗਤ ਕਰੂਰਤਾ ਕਹਿ ਰਿਹਾ। ਮੇਨਕਾ ਨੇ ਆਖਿਆ ਕਿ ਦਿੱਲੀ ਦੇ ਵਿੱਚ ਤਿੰਨ ਲੱਖ ਕੁੱਤੇ ਨੇ ਤਿੰਨ ਲੱਖ ਕੁੱਤਿਆਂ ਵਾਸਤੇ ਕਹਿੰਦੀ ਤਿੰਨ ਹਜ਼ਾਰ ਸ਼ੈਲਟਰ ਹੋਮ ਚਾਹੀਦੇ ਨੇ, ਜੋ ਨਾ ਰਿਹਾਇਸ਼ੀ ਇਲਾਕਿਆਂ 'ਚ ਹੋਣ ਤੇ ਨਾ ਹੀ ਖੇਤੀਬਾੜੀ ਵਾਲੀ ਭੂਮੀ 'ਤੇ ਹੋਣ। ਇਸ ਦੀ ਦੇਖ ਰੇਖ ਲਈ ਕਹਿੰਦੀ ਡੇਢ ਲੱਖ ਲੋਕਾਂ ਦੀ ਜ਼ਰੂਰਤ ਹੋਵੇਗੀ। ਇਹਨਾਂ ਦੇ ਖਾਣ ਪਿਲਾਉਣ ਤੇ ਰੱਖ ਰਖਾਵ 'ਤੇ ਹਰ ਹਫ਼ਤੇ ਤਿੰਨ ਤੋਂ ਚਾਰ ਕਰੋੜ ਰੁਪਈਏ ਖਰਚਾ ਆਏਗਾ। ਇਹ ਫੈਸਲਾ ਕਹਿੰਦੀ ਵਿਵਹਾਰਿਕ ਨਹੀਂ ਹੈ, ਪ੍ਰਧਾਨ ਮੰਤਰੀ ਮੋਦੀ ਇਸ ਦੇ ਵਿੱਚ ਦਖਲ ਦੇਣ। ਤੇ ਇਸ ਦੇ ਨਾਲ ਨਾਲ ਇਹਦੇ ਭਤੀਜਾ ਵੀ ਆ ਗਿਆ ਰਾਹੁਲ ਗਾਂਧੀ, ਉਹ ਕਹਿੰਦਾ ਬਿਨਾਂ ਕਰੂਰਤਾ ਤੇ ਸੜਕਾਂ ਨੂੰ ਸੁਰੱਖਿਅਤ ਰੱਖਿਆ ਜਾ ਸਕਦਾ ਹੈ। ਤੇ ਪ੍ਰਿਯੰਕਾ ਗਾਂਧੀ ਕਹਿੰਦੀ ਕਿ ਇਸ ਨੂੰ ਬਿਹਤਰ ਤੇ ਉਦਾਰਤਾ ਨਾਲ ਨਿਪਟਣਾ ਚਾਹੀਦਾ ਹੈ। ਹੁਣ ਬਾਲੀਵੁੱਡ ਦੇ ਜੌਨ ਇਬਰਾਹਿਮ ਉਹ ਆ ਗਏ, ਜਾਹਨਵੀ ਕਪੂਰ ਆ ਗਏ। ਇਸ ਸੰਬੰਧੀ ਬਾਲੀਵੁੱਡ ਅਦਾਕਾਰ ਜੌਨ ਇਬਰਾਹਿਮ ਨੇ ਚੀਫ ਜਸਟਿਸ ਆਫ ਇੰਡੀਆ ਨੂੰ ਇੱਕ ਚਿੱਠੀ ਲਿਖੀ ਹੈ, ਜਿਸ ਦੇ ਵਿੱਚ ਇਸ ਫੈਸਲੇ ਦੀ ਮੁੜ ਸਮੀਖਿਆ ਕਰਨ ਦੀ ਅਪੀਲ ਕੀਤੀ ਹੈ। ਤੇ ਜੌਨ ਇਬਰਾਹਿਮ ਨੇ ਤਾਂ ਇੱਥੋਂ ਤੱਕ ਲਿਖ ਦਿੱਤਾ ਕਿ ਇਹ ਸਟ੍ਰੇ ਡੌਗ ਨਹੀਂ ਬਲਕਿ ਕਮਿਊਨਿਟੀ ਡੌਗ ਨੇ, ਯਾਨੀ ਕਿ ਇਹ ਅਵਾਰਾ ਕੁੱਤੇ ਨਹੀਂ ਸਗੋਂ ਸਮਾਜਿਕ ਕੁੱਤੇ ਨੇ, ਜਿਹੜੇ ਕਈ ਲੋਕ ਜਿਨ੍ਹਾਂ ਨੂੰ ਸਨਮਾਨ ਦਿੰਦੇ ਨੇ ਤੇ ਪਿਆਰ ਕਰਦੇ ਨੇ। ਇਹ ਅਸਲ ਦੇ ਵਿੱਚ ਦਿੱਲੀ ਵਾਲੇ ਨੇ, ਕਹਿੰਦੇ ਇਹ ਕੁੱਤੇ ਜੋ ਪੀੜ੍ਹੀਆਂ ਤੋਂ ਇਨਸਾਨਾਂ ਦੇ ਨਾਲ ਨੇ, ਯਾਨੀ ਇਹ ਕੁੱਤੇ ਅਸਲ 'ਚ ਦਿੱਲੀ ਵਾਲੇ ਨੇ ਜੋ ਪੀੜ੍ਹੀਆਂ ਤੋਂ ਇਨਸਾਨਾਂ ਦੇ ਨਾਲ ਨੇ। ਅਭਿਨੇਤਰੀ ਜਾਹਨਵੀ ਕਪੂਰ, ਵਰੁਣ ਧਵਨ ਨੇ ਵੀ ਇਸ ਆਦੇਸ਼ ਨੂੰ ਕੁੱਤਿਆਂ ਨੂੰ ਕੈਦ ਕਰਨ ਦੇ ਬਰਾਬਰ ਦੱਸਿਆ। ਵਰੁਣ ਗਰੋਵਰ ਨੇ ਲਿਖਿਆ ਕਿ ਸਮੱਸਿਆ ਇਨਸਾਨਾਂ ਨੇ ਬਣਾਈ ਹੈ, ਹੱਲ ਜਬਰਨ ਕੈਦ ਨਹੀਂ ਹੈ ਬਲਕਿ ਨਸਬੰਦੀ ਹੈ। ਜੋਇਆ ਅਖਤਰ ਨੇ ਗਾਂਧੀ ਦੀ ਉਦਾਹਰਨ ਦਿੱਤੀ ਹੈ, ਗਾਂਧੀ ਜੀ ਦੀ, ਕਹਿੰਦੇ ਇਸ ਦਾ ਮਾਨਵੀ ਸੰਸਥਾਨ ਨਿਕਲਣਾ ਚਾਹੀਦਾ। ਸੋ ਇਸ ਤਰ੍ਹਾਂ ਦਾ ਸਿਲਸਿਲਾ ਇਹਨਾਂ ਅਵਾਰਾ ਕੁੱਤਿਆਂ ਨੂੰ ਲੈ ਕੇ ਬਣ ਰਿਹਾ। ਦੂਸਰੇ ਪਾਸੇ ਇੱਕ ਪਾਸੇ ਇਹ ਚੀਜ਼ਾਂ ਨੇ ਤੇ ਦੂਸਰੇ ਪਾਸੇ ਹਾਲਾਤ ਕੀ ਨੇ। ਇੱਕ ਰਿਪੋਰਟ ਹੈ ਕਿ ਪੰਜਾਬ ਦੇ ਬਹੁਤੇ ਵਿਦਿਆਰਥੀ ਕਰਜ਼ਾ ਲੈ ਕੇ ਡਿਫਾਲਟਰ ਹੋ ਗਏ ਨੇ, ਜਾਣੀ ਉਹਨਾਂ ਨੇ ਸਟੱਡੀ ਲੋਨ ਲਿਆ ਪਰ ਮੋੜ ਨਹੀਂ ਸਕੇ। ਚਾਰ ਸਾਲਾਂ ਦੇ ਦੌਰਾਨ ਪੰਜਾਬ ਦੇ ਵਿਦਿਆਰਥੀਆਂ ਨੇ ਇੱਕੀ ਸੌ ਚੌਦਾਂ ਕਰੋੜ ਰੁਪਈਆ ਵਿੱਦਿਅਕ ਕਰਜ਼ਾ ਚੁੱਕਿਆ। ਚਰਨਜੀਤ ਭੁੱਲਰ ਦੀ ਰਿਪੋਰਟ ਹੈ ਕਿ ਪੰਜਾਬ ਦੇ ਇਕੱਲੇ ਕਿਸਾਨ ਹੀ ਕਰਜ਼ਈ ਨਹੀਂ ਬਲਕਿ ਉੱਚ ਸਿੱਖਿਆ ਲੈਣ ਵਾਲੇ ਵਿਦਿਆਰਥੀ ਵੀ ਕਰਜ਼ਈ ਹੋ ਚੁੱਕੇ ਨੇ। ਮਹਿੰਗੀ ਸਿੱਖਿਆ ਪ੍ਰਣਾਲੀ ਕਰਕੇ ਵਿਦਿਆਰਥੀ ਕਰਜ਼ਾ ਚੁੱਕਣ ਲਈ ਮਜਬੂਰ ਨੇ। ਇਸ ਸੰਬੰਧੀ ਪੰਜਾਬ ਦੇ ਵਿਦਿਆਰਥੀ ਇਕੱਲੇ ਪਬਲਿਕ ਸੈਕਟਰ ਦੀਆਂ ਬੈਂਕਾਂ ਤੋਂ ਹਰ ਸਾਲ ਔਸਤਨ ਪੰਜ ਸੌ ਕਰੋੜ ਰੁਪਈਆ ਕਰਜ਼ਾ ਚੁੱਕਦੇ ਨੇ। ਇਹਨਾਂ ਦੇ ਵਿੱਚੋਂ ਬਹੁਤੇ ਵਿਦਿਆਰਥੀ ਕਰਜ਼ਾ ਮੋੜ ਨਹੀਂ ਪਾਉਂਦੇ ਕਿਉਂਕਿ ਜੌਬ ਨਹੀਂ ਲੱਗਦੀ, ਆਮਦਨ ਕਿਤੋਂ ਆਉਂਦੀ ਨਹੀਂ, ਜਿਸ ਕਰਕੇ ਉਹ ਡਿਫਾਲਟਰ ਹੋ ਜਾਂਦੇ ਨੇ। ਪ੍ਰਾਈਵੇਟ ਅਤੇ ਸਹਿਕਾਰੀ ਬੈਂਕਾਂ ਤੋਂ ਵਿੱਦਿਅਕ ਲੋਨ ਚੁੱਕਣ ਦਾ ਅੰਕੜਾ ਵੱਖਰਾ ਹੈ। ਬਹੁਤੇ ਵਿਦਿਆਰਥੀ ਵਿਦੇਸ਼ ਵਿੱਚ ਪੜ੍ਹਾਈ ਲਈ ਕਰਜ਼ਾ ਚੁੱਕਦੇ ਨੇ ਤੇ ਇੱਥੇ ਵੀ ਮੈਡੀਕਲ ਦੀ ਪੜ੍ਹਾਈ ਕਰਨ ਵਾਲੇ ਬਹੁਤੇ ਵਿਦਿਆਰਥੀ ਕਰਜ਼ੇ ਤੇ ਨਿਰਭਰ ਨੇ। ਪ੍ਰਾਪਤ ਵੇਰਵਿਆਂ ਦੇ ਅਨੁਸਾਰ ਪੰਜਾਬ ਦੇ ਵਿੱਚ ਪਬਲਿਕ ਸੈਕਟਰ ਦੇ ਜਿਹੜੇ ਦਰਜਨ ਬੈਂਕ ਨੇ, ਉਹਨਾਂ ਬੈਂਕਾਂ ਦੀ ਇਹ ਰਿਪੋਰਟ ਆ। ਹਾਲਾਂਕਿ ਸਹਿਕਾਰੀ ਤੇ ਪ੍ਰਾਈਵੇਟ ਬੈਂਕਾਂ ਦੀ ਰਿਪੋਰਟ ਇਸ ਤੋਂ ਅਲੱਗ ਹੈ ਕਿ ਬੀਤੇ ਚਾਰ ਵਰ੍ਹਿਆਂ ਦੇ ਦੌਰਾਨ ਪੰਜਾਬ ਦੇ ਵਿਦਿਆਰਥੀਆਂ ਨੇ ਇਹਨਾਂ ਸਰਕਾਰੀ ਬੈਂਕਾਂ ਤੋਂ, ਪਬਲਿਕ ਸੈਕਟਰ ਬੈਂਕਾਂ ਤੋਂ ਇੱਕੀ ਸੌ ਚੌਦਾਂ ਕਰੋੜ ਛੱਤੀ ਲੱਖ ਰੁਪਈਆ ਲੋਨ ਚੁੱਕਿਆ। ਜਦੋਂ ਕਿ ਨਵੇਂ ਦਾਖਲੇ ਹੁੰਦੇ ਨੇ ਤਾਂ ਵਿੱਦਿਅਕ ਲੈਣ ਵਾਲਿਆਂ ਦੇ ਜਿਹੜੇ ਨੇ ਗੇੜੇ ਬੈਂਕਾਂ 'ਚ ਵੱਧ ਜਾਂਦੇ ਨੇ। ਪੰਜਾਬ ਦੇ ਵਿੱਚ ਪਬਲਿਕ ਸੈਕਟਰ ਦੀਆਂ ਬੈਂਕਾਂ ਨੇ ਸਾਲ ਵੀਹ ਸੌ ਇੱਕੀ ਬਾਈ ਦੇ ਵਿੱਚ ਚਾਰ ਸੌ ਛੱਤੀ ਕਰੋੜ ਰੁਪਈਆ ਵਿੱਦਿਅਕ ਲੋਨ ਜਾਰੀ ਕੀਤਾ ਸੀ ਤੇ ਉਸ ਤੋਂ ਮਗਰੋਂ ਸਾਲ ਵੀਹ ਸੌ ਬਾਈ ਤੇਈ ਦੇ ਵਿੱਚ ਤੇ ਚੌਵੀ ਪੱਚੀ ਦੇ ਵਿੱਚ ਤਿੰਨ ਵਰ੍ਹਿਆਂ ਦੇ ਦੌਰਾਨ ਸੋਲਾਂ ਸੌ ਸਤੱਤਰ ਕਰੋੜ ਰੁਪਈਏ ਕਰਜ਼ਾ ਵਿਦਿਆਰਥੀ ਲੋਨ ਇਹਨਾਂ ਬੈਂਕਾਂ ਨੇ ਪੰਜਾਬ ਦੇ ਮੁੰਡਿਆਂ ਨੂੰ ਦਿੱਤਾ ਸੀ, ਕੁੜੀਆਂ ਨੂੰ। ਪਬਲਿਕ ਸੈਕਟਰ ਦੀਆਂ ਇਹਨਾਂ ਬੈਂਕਾਂ ਵੱਲੋਂ ਅਲੱਗ-ਅਲੱਗ ਸਕੀਮਾਂ ਦੇ ਤਹਿਤ ਇਹ ਵਿੱਦਿਅਕ ਲੋਨ ਦਿੱਤਾ ਜਾਂਦਾ ਹੈ। ਵਿਦੇਸ਼ ਦੇ ਵਿੱਚ ਪੜ੍ਹਾਈ ਤੋਂ ਇਲਾਵਾ ਪੰਜਾਬ ਦੇ ਵਿੱਚ ਇੱਥੇ ਮੈਡੀਕਲ, ਇੰਜੀਨੀਅਰ, ਨਰਸਿੰਗ ਕਾਲਜਾਂ ਦੇ ਵਿੱਚ ਪੜ੍ਹਨ ਵਾਲੇ ਵਿਦਿਆਰਥੀ ਵੀ ਵਿੱਦਿਅਕ ਲੋਨ ਚੁੱਕਦੇ ਨੇ। ਕਈ ਸਕੀਮਾਂ 'ਚ ਤਾਂ ਵਿੱਦਿਅਕ ਲੋਨ ਦੀ ਕੋ- ਲਈ ਕੋਈ ਜਾਇਦਾਦ ਵੀ ਗਹਿਣੇ ਰੱਖਣ ਦੀ ਲੋੜ ਨਹੀਂ। ਸਟੇਟ ਬੈਂਕ ਆਫ ਪਟਿਆਲਾ ਦੇ ਅਧਿਕਾਰੀ ਨਰੇਸ਼ ਰੁਪਾਣਾ ਲਿਖਦੇ ਨੇ, ਆਖਦੇ ਨੇ ਕਿ ਆਮ ਤੌਰ ਤੇ ਲੋੜਵੰਦ ਪਰਿਵਾਰਾਂ ਦੇ ਵਿਦਿਆਰਥੀ ਹੀ ਵਿੱਦਿਅਕ ਲੋਨ ਚੁੱਕਦੇ ਨੇ, ਜਿਨ੍ਹਾਂ ਦੇ ਵਿੱਚੋਂ ਛੋਟੀ ਤੇ ਮੱਧ ਵਰਗੀ ਕਿਸਾਨੀ ਤੋਂ ਇਲਾਵਾ ਮਜ਼ਦੂਰ ਵਰਗ ਦੇ ਵਿਦਿਆਰਥੀ ਵੀ ਸ਼ਾਮਲ ਹੁੰਦੇ ਨੇ। ਕੇਂਦਰੀ ਵਿੱਤ ਮੰਤਰਾਲੇ ਦੇ ਵੇਰਵੇ ਦੱਸਦੇ ਨੇ ਕਿ ਸਮੁੱਚੇ ਦੇਸ਼ ਦੇ ਵਿੱਚ ਪਬਲਿਕ ਸੈਕਟਰ ਦੀਆਂ ਬੈਂਕਾਂ ਦੇ ਵਿੱਚ ਸਭ ਤੋਂ ਵੱਧ ਸਟੇਟ ਬੈਂਕ ਆਫ ਇੰਡੀਆ ਨੇ ਬੱਤੀ ਹਜ਼ਾਰ ਤਿੰਨ ਸੌ ਗਿਆਰਾਂ ਕਰੋੜ ਰੁਪਈਆ ਵਿੱਦਿਅਕ ਲੋਨ ਤਿੰਨ ਸਾਲਾਂ ਦੇ ਵਿੱਚ ਵਿਦਿਆਰਥੀਆਂ ਨੂੰ ਦਿੱਤਾ ਹੈ, ਜਦੋਂ ਕਿ ਇਸ ਮਾਮਲੇ 'ਚ ਦੂਸਰੇ ਨੰਬਰ ਤੇ ਯੂਨੀਅਨ ਬੈਂਕ ਆਫ ਇੰਡੀਆ, ਇਹ ਬੈਂਕ ਵੀ ਵਿਦਿਆਰਥੀਆਂ ਨੂੰ ਲੋਨ ਦੇਣ ਦੇ ਵਿੱਚ ਥੋੜ੍ਹੀ ਖੁੱਲ੍ਹਦਿਲੀ ਦਿਖਾਉਂਦਾ ਹੈ। ਤੇ ਜਿਸ ਦੌਰਾਨ ਯੂਨੀਅਨ ਬੈਂਕ ਆਫ ਇੰਡੀਆ ਨੇ ਵੀ ਤਿੰਨ ਸਾਲਾਂ ਦੇ ਦੌਰਾਨ ਭਾਰਤੀ ਵਿਦਿਆਰਥੀਆਂ ਨੂੰ ਚੌਦਾਂ ਹਜ਼ਾਰ ਪੰਜ ਸੌ ਅਠਵੰਜਾ ਕਰੋੜ ਰੁਪਈਆ ਵਿੱਦਿਅਕ ਲੋਨ ਜਾਰੀ ਕੀਤਾ ਹੈ। ਤੀਜੇ ਨੰਬਰ ਤੇ ਬੈਂਕ ਆਫ ਬੜੌਦਾ ਹੈ, ਜੋ ਤਿੰਨ ਸਾਲਾਂ ਦੇ ਦੌਰਾਨ ਚੁਰਾਸੀ ਸੌ ਅਠਾਹਠ ਕਰੋੜ ਰੁਪਏ ਦਾ ਵਿੱਦਿਅਕ ਲੋਨ ਦੇ ਚੁੱਕਾ ਹੈ। ਬੀਤੇ ਤਿੰਨ ਸਾਲਾਂ ਦੇ ਵਿੱਚ ਹਰਿਆਣੇ ਦੇ ਵਿੱਚ ਤੇਈ ਸੌ ਸੋਲਾਂ ਕਰੋੜ ਰੁਪਏ ਦਾ ਵਿੱਦਿਅਕ ਲੋਨ ਲਿਆ ਗਿਆ, ਜਦੋਂ ਕਿ ਰਾਜਸਥਾਨ ਦੇ ਵਿੱਚ ਉੱਨੀ ਸੌ ਨੱਬੇ ਕਰੋੜ ਰੁਪਈਆ ਵਿਦਿਆਰਥੀਆਂ ਨੇ ਕਰਜ਼ਾ ਲਿਆ। ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਮਹਾਰਾਸ਼ਟਰ ਦੇ ਵਿੱਚ ਤਿੰਨ ਸਾਲਾਂ ਦੇ ਵਿੱਚ ਗਿਆਰਾਂ ਹਜ਼ਾਰ ਚਾਰ ਸੌ ਛੱਬੀ ਕਰੋੜ ਰੁਪਈਆ ਵਿੱਦਿਅਕ ਕਰਜ਼ੇ ਦੇ ਤੌਰ ਤੇ ਬੈਂਕਾਂ ਨੇ ਵੰਡਿਆ। ਚੰਡੀਗੜ੍ਹ ਪ੍ਰਸ਼ਾਸਨ ਯੂਟੀ ਦੇ ਵਿੱਚ ਵੀ ਦੋ ਸੌ ਚੌਵੀ ਕਰੋੜ ਰੁਪਈਆ ਵਿੱਦਿਅਕ ਲੋਨ ਜਾਰੀ ਹੋਇਆ। ਸਾਬਕਾ ਸੈਨੇਟ ਮੈਂਬਰ ਪ੍ਰਿੰਸੀਪਲ ਤਰਲੋਕ ਬੰਧੂ ਆਖਦੇ ਨੇ ਕਿ ਸਰਕਾਰਾਂ ਸਸਤੀ ਸਿੱਖਿਆ ਮੁਹੱਈਆ ਕਰਾਉਣ ਦੇ ਵਿੱਚ ਫੇਲ ਹੋਈਆਂ ਨੇ, ਜਿਸ ਕਰਕੇ ਵਿਦਿਆਰਥੀਆਂ ਨੂੰ ਕਰਜ਼ਾ ਚੁੱਕ ਕੇ ਪੜ੍ਹਨਾ ਪੈਂਦਾ ਹੈ ਤੇ ਵਿੱਦਿਅਕ ਲੋਨ ਉਕਤ ਪਰਿਵਾਰਾਂ ਦੇ ਲਈ ਸੰਕਟ ਸਿੱਧ ਹੁੰਦਾ ਹੈ, ਜਦੋਂ ਕਿ ਉਚੇਰੀ ਸਿੱਖਿਆ ਹਾਸਲ ਕਰਨ ਮਗਰੋਂ ਵੀ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ ਤੇ ਫਿਰ ਉਹ ਜਿਹੜੇ ਕਰਜ਼ਈ ਹੋਏ ਵਿਦਿਆਰਥੀ ਇੱਕ ਕਰਜ਼ਈ ਕਿਸਾਨ ਦੀ ਤਰ੍ਹਾਂ ਸ਼ਾਇਦ ਕੁਰਾਹੇ ਪੈ ਜਾਂਦੇ ਨੇ, ਉਹਨਾਂ ਦੇ ਸਮਾਜਿਕ ਸਰੋਕਾਰਾਂ ਦੀ ਗੱਡੀ ਲੀਹੋਂ ਲੱਥ ਜਾਂਦੀ ਹੈ, ਕਿਉਂਕਿ ਵਿਦਿਆਰਥੀ ਲਾਈਫ ਦੇ ਵਿੱਚ ਹੀ ਅਗਰ ਤੁਸੀਂ ਕਰਜ਼ਈ ਹੋਵੋਗੇ ਤੇ ਫਿਰ ਵਿਆਹੁਤਾ ਲਾਈਫ ਦੇ ਵਿੱਚ ਕਿੱਦਾਂ ਸਕੂਨ ਹਾਸਲ ਕਰੋਗੇ? ਤੇ ਫਿਰ ਹੌਲੀ ਹੌਲੀ ਉੱਚ ਸਿੱਖਿਆ ਦੇ ਚੱਕਰਾਂ ਦੇ ਵਿੱਚ ਜੇ ਤਾਂ ਕਿਤੇ ਲਵ ਲਵ ਹੋ ਗਿਆ ਫਿਰ ਤੇ ਲਵ ਮੈਰਿਜ ਹੋ ਜਾਂਦੀ ਹੈ, ਨਹੀਂ ਤੇ ਫਿਰ ਵਿਆਹ ਵੀ ਨਹੀਂ ਕਰਾਉਂਦੇ। ਅਗਲਾ ਕਹਿੰਦਾ ਲਾੜਾ ਤੇ ਪਹਿਲਾਂ ਹੀ ਕਰਜ਼ਈ ਹੈ, ਕੀ ਇਹਦਾ ਵਿਆਹ ਕਰਨਾ, ਤੇ ਨਾਲੇ ਫਿਰ ਉਸ ਲਾੜੇ ਦਾ ਵਿਆਹ ਕਰਾਉਣ ਨੂੰ ਵੀ ਜੀਅ ਨਹੀਂ ਕਰਦਾ।
ਕਿ ਤਨਖਾਹ ਕਿਤੇ ਲੱਗੀ ਨਹੀਂ ਅਤੇ ਬੈਂਕ ਦੀਆਂ ਕਿਸ਼ਤਾਂ ਪਹਿਲਾਂ ਹੀ ਰਹਿੰਦੀਆਂ ਨੇ, ਪਹਿਲਾਂ ਹੀ ਡਿਫਾਲਟਰ ਹੋ ਗਿਆ। ਕਿਉਂਕਿ ਸੁਸਾਇਟੀ ਦੇ ਵਿੱਚ ਇਹ ਇੱਕ ਮਜ਼ਾਕ ਵੀ ਹੈ ਕਿ ਯਾਰ ਕਰਜ਼ਾ ਚੁੱਕਿਆ ਖੇਤੀ ਵਾਸਤੇ ਉਹ ਤਾਂ ਠੀਕ ਹੈ, ਫੈਕਟਰੀ ਵਾਸਤੇ ਉਹ ਤਾਂ ਠੀਕ ਹੈ, ਯਾਰ ਤੂੰ ਪੜ੍ਹਨ ਲਈ ਕਰਜ਼ਾ ਚੁੱਕਿਆ, ਇਹ ਕਿਹੜਾ ਕੰਮਾਂ 'ਚੋਂ ਕੰਮ ਹੈ। ਵਿੱਦਿਅਕ ਲੋਨ 'ਤੇ ਕਰਜ਼ਾ ਚੁੱਕਣਾ ਇੱਕ ਹਾਸੇ ਦਾ ਕਾਰਨ ਵੀ ਬਣਦਾ, ਪਰ ਵਿੱਦਿਆ ਆਪਣੇ ਆਪ ਦੇ ਵਿੱਚ ਪਰਉਪਕਾਰੀ ਹੈ। ਤੁਸੀਂ ਵੇਖੋ ਕਿ ਦੁਨੀਆ ਦੇ ਅਮੀਰ ਲੋਕਾਂ ਦੇ ਵਿੱਚ ਸ਼ੁਮਾਰ ਮੈਟਾ ਦਾ, ਫੇਸਬੁੱਕ ਦਾ ਮਾਲਕ ਮਕਰ ਮਾਰਕ ਜ਼ਕਰਬਰਗ, ਉਸਨੇ ਆਪਣੇ ਤਿੰਨ ਬੇਟੀਆਂ ਨੂੰ ਪੜ੍ਹਾਉਣ ਦੇ ਵਾਸਤੇ ਇੱਕ ਪ੍ਰਾਈਵੇਟ ਸਕੂਲ ਬਣਾਇਆ, ਕਿਉਂਕਿ ਸਕੂਲ ਜਾਣਾ ਬਹੁਤ ਜ਼ਰੂਰੀ ਹੈ। ਇਸ ਸੰਬੰਧੀ ਉਹ ਇੱਕ ਸਮਰਪਿਤ ਪਤੀ ਤਾਂ ਹੈ ਹੀ, ਸਮਰਪਿਤ ਪਿਤਾ ਵੀ ਹੈ। ਪਤਨੀ ਪ੍ਰਿੰਸਲਾ ਦੇ ਨਾਲ ਉਸਨੇ ਦਿਲਚਸਪ ਤੋਹਫਿਆਂ ਦੀ ਅਕਸਰ ਚਰਚਾ ਹੁੰਦੀ ਹੈ। ਇਸ ਸੰਬੰਧੀ ਇਸ ਅਰਬਪਤੀ ਨੇ ਆਪਣੇ ਬੱਚਿਆਂ ਲਈ ਮਹਿੰਗੇ ਪ੍ਰਾਈਵੇਟ ਸਕੂਲ ਉਹ ਭੇਜਣਾ ਸੀ, ਲੇਕਿਨ ਜ਼ਕਰਬਰਗ ਨੇ ਕੁਝ ਅਲੱਗ ਸੋਚਿਆ। ਉਸਨੇ ਇੱਕ ਅਨੋਖਾ ਸਕੂਲ ਬਣਾਇਆ। ਕੈਲੀਫੋਰਨੀਆ ਦੇ ਬੇਹੱਦ ਪੌਸ਼ ਇਲਾਕੇ ਪਾਲੋ ਆਲਟੋ ਦੇ ਵਿੱਚ ਉਸਨੇ ਗਿਆਰਾਂ ਘਰ ਖਰੀਦੇ ਨੇ ਆਪਣੇ ਘਰ ਦੇ ਨੇੜੇ। ਇਹਨਾਂ ਗਿਆਰਾਂ ਘਰਾਂ ਨੂੰ ਮਿਲਾ ਕੇ ਉਸਨੇ ਇੱਕ ਵਿਸ਼ਾਲ ਘਰ ਬਣਾਇਆ ਅਤੇ ਆਪਣੇ ਘਰ ਦੇ ਨੇੜੇ ਹੀ ਇਹ ਤਿੰਨ ਬੇਟੀਆਂ ਨੇ ਉਸਦੀਆਂ, ਮੈਕਸਮਾ, ਅਗਸਟ ਅਤੇ ਅਰਲੀਆ। ਇਹਨਾਂ ਦੇ ਵਾਸਤੇ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਉਸ ਗਿਆਰਾਂ ਘਰਾਂ ਨੂੰ ਤਬਦੀਲ ਕਰਕੇ ਇੱਕ ਸਕੂਲ ਬਣਾ ਦਿੱਤਾ, ਜਿਸ ਤਰ੍ਹਾਂ ਇਹਨਾਂ ਬੱਚਿਆਂ ਨੂੰ ਸਕੂਲ ਜਾਣ ਦੇ ਲਈ ਘਰ ਤੋਂ ਬਾਹਰ ਨਾ ਨਿਕਲਣਾ ਪਵੇ। ਘਰ ਦੇ ਠੀਕ ਬਗਲ ਦੇ ਵਿੱਚ ਉਸਨੇ ਇਹ ਇੱਕ ਸੁਵਿਧਾਜਨਕ ਸਕੂਲ ਬਣਾਇਆ। ਇਸ ਸਕੂਲ ਦਾ ਨਾਂ ਬੀ ਬੀ ਐਸ ਹੈ, ਬ੍ਰੇਕਬੇਨ ਸਕੂਲ ਹੈ। ਅਤੇ ਜ਼ਕਰਬਰਗ ਦੀਆਂ ਤਿੰਨ ਬੱਚੀਆਂ ਸਮੇਤ ਇੱਥੇ ਕੁੱਲ ਚੌਦਾਂ ਬੱਚੇ ਪੜ੍ਹਦੇ ਨੇ ਅਤੇ ਛੇ ਲੋਕਾਂ ਦਾ ਸਟਾਫ ਇਹਨਾਂ ਚੌਦਾਂ ਬੱਚਿਆਂ ਨੂੰ ਪੜ੍ਹਾਉਂਦਾ। ਜ਼ਕਰਬਰਗ ਨੇ ਇਸ ਦੀ ਯੋਜਨਾ ਬਹੁਤ ਪਹਿਲਾਂ ਬਣਾ ਲਈ ਸੀ। ਆਪਣੇ ਮੁੱਖ ਘਰ ਦੇ ਕਰੀਬ ਨੇੜੇ ਇਹ ਪ੍ਰਾਈਵੇਟ ਸਕੂਲ ਹੈ, ਜਿੱਥੇ ਸਿਰਫ ਚੌਦਾਂ ਬੱਚੇ ਪੜ੍ਹਦੇ ਨੇ। ਉਹਨਾਂ ਦੇ ਪੜ੍ਹਨ ਦੇ ਲਈ ਚਾਰ ਟੀਚਰਾਂ ਸਮੇਤ ਕੁੱਲ ਛੇ ਮੈਂਬਰੀ ਸਟਾਫ ਹੈ। ਮੌਂਟੇਸਰੀ ਪੱਧਤੀ ਦੇ ਆਧਾਰਿਤ ਇਹ ਸਕੂਲ ਸ਼ਾਂਤ ਪ੍ਰਕਿਰਤੀ ਮਾਹੌਲ ਦੇ ਵਿੱਚ ਵਸਾਇਆ ਹੋਇਆ, ਯਾਨੀ ਕਿ ਬੱਚੇ ਕਿਤਾਬਾਂ ਜਾਂ ਸਕਰੀਨ ਨਹੀਂ ਬਲਕਿ ਚੀਜ਼ਾਂ ਨੂੰ ਛੂਹ ਕੇ, ਖੋਲ੍ਹ ਕੇ ਹੀ ਅਨੁਭਵ ਹਾਸਲ ਕਰਦੇ ਨੇ। ਮਿੱਟੀ ਦੇ ਨਾਲ ਖਿਡੌਣੇ ਬਣਾਉਂਦੇ ਨੇ, ਲੱਕੜੀ ਦੇ ਖਿਡੌਣਿਆਂ ਨਾਲ ਖੇਡਦੇ ਨੇ, ਆਸ-ਪਾਸ ਦੀ ਦੁਨੀਆ ਨੂੰ ਮਹਿਸੂਸ ਕਰਦੇ ਨੇ। ਇਹ ਉਹਨਾਂ ਦੇ ਪੜ੍ਹਨ ਦਾ ਤਰੀਕਾ। ਮਾਹਰਾਂ ਦਾ ਮੰਨਣਾ ਕਿ ਛੋਟੇ ਬੱਚਿਆਂ ਦੇ ਲਈ ਇਹ ਤਰੀਕਾ ਬੇਹੱਦ ਅਸਰਦਾਇਕ ਹੁੰਦਾ ਹੈ, ਕਿਉਂਕਿ ਇਸ ਦੇ ਨਾਲ ਉਹਨਾਂ ਦਾ ਦਿਮਾਗ ਅਤੇ ਸਰੀਰ ਦੋਨੋਂ ਵਿਕਸਿਤ ਹੁੰਦੇ ਨੇ। ਸਕੂਲ ਦੇ ਵਿੱਚ ਹਰ ਬੱਚੇ ਦਾ ਭਰਪੂਰ ਧਿਆਨ ਰੱਖਿਆ ਜਾਂਦਾ। ਅਗਰ ਇੱਕ ਕਲਾਸ ਦੇ ਵਿੱਚ ਚੌਦਾਂ ਬੱਚੇ ਨੇ ਅਤੇ ਉਹਨਾਂ ਦੇ ਨਾਲ ਤਿੰਨ ਫੁੱਲ ਟਾਈਮ ਟੀਚਰ ਨੇ, ਇੱਕ ਪਾਰਟ ਟਾਈਮ ਟੀਚਰ ਹੈ ਅਤੇ ਇੱਕ ਐਡਮਿਨਿਸਟ੍ਰੇਟਰ ਹੈ ਅਤੇ ਇੱਕ ਹੈਲਪਰ ਹੈ। ਯਾਨੀ ਕਿ ਹਰ ਬੱਚੇ ਦੀ ਜ਼ਰੂਰਤ ਵਿਅਕਤੀਗਤ ਰੂਪ ਦੇ ਸਮਝੀ ਜਾਂਦੀ ਹੈ ਅਤੇ ਅਜਿਹਾ ਹੀ ਉਸ ਦਾ ਮਾਰਗਦਰਸ਼ਿਤ ਕੀਤਾ ਜਾਂਦਾ ਹੈ ਜਿਸ ਤਰ੍ਹਾਂ ਹੋਣਾ ਚਾਹੀਦਾ। ਕੋਈ ਬੱਚਾ ਅਗਰ ਚੁੱਪਚਾਪ ਬੈਠਾ ਹੈ ਅਤੇ ਕੋਈ ਉਸ ਨੂੰ ਨਜ਼ਰਅੰਦਾਜ਼ ਨਹੀਂ ਕਰਦਾ, ਬਲਕਿ ਉਸ ਦੇ ਨੇੜੇ ਜਾ ਕੇ ਹੌਲੀ ਹੌਲੀ ਉਸ ਦੀ ਰੁਚੀ ਪੁੱਛਦਾ ਹੈ। ਇਸ ਆਧਾਰ 'ਤੇ ਉਸ ਨਾਲ ਉਹ ਨਵੀਆਂ ਚੀਜ਼ਾਂ ਜੋੜਦਾ। ਇਹ ਭਵਿੱਖ ਦੀ ਐਲੀਟ ਸਿੱਖਿਆ ਲਈ ਤਿਆਰ ਕੀਤਾ ਜਾਂਦਾ ਹੈ। ਇਸ ਦੌਰਾਨ ਇਹਨਾਂ ਬੱਚਿਆਂ ਨੇ ਸਕੂਲ ਜਾਣ ਦੇ ਲਈ ਜਿਹੜਾ ਬੱਸ ਜਿਹੜੀ ਉਹਨਾਂ ਦੇ ਵਿਹੜੇ ਤੋਂ ਥੋੜ੍ਹੀ ਜਿਹੀ ਦੂਰ ਸੈਰ ਕਰਨੀ ਹੁੰਦੀ ਹੈ ਅਤੇ ਉਸ ਦੇ ਲਈ ਕੋਈ ਬੱਸ ਨਹੀਂ, ਕੋਈ ਟਰੈਫਿਕ ਨਹੀਂ, ਬੱਸ ਆਪਣੇ ਘਰੋਂ ਨਿਕਲੋ ਅਤੇ ਨਾਲ ਹੀ ਪ੍ਰਾਈਵੇਟ ਸਕੂਲ ਬਾਪੂ ਨੇ ਖੋਲ੍ਹ ਦਿੱਤਾ ਜ਼ਕਰਬਰਗ ਨੇ, ਉੱਥੇ ਪੜ੍ਹੋ। ਇਹ ਸਿਰਫ ਉੱਥੇ ਹਰ ਤਰ੍ਹਾਂ ਦੀ ਸੁਵਿਧਾ ਮਿਲਦੀ ਹੈ, ਬਲਕਿ ਸੁਰੱਖਿਆ ਅਤੇ ਪ੍ਰਾਈਵੇਸੀ ਵੀ ਹੈ। ਹਾਲਾਂਕਿ ਪਾਲੋ ਆਲਟੋ ਪ੍ਰਸ਼ਾਸਨ ਨੇ ਸਕੂਲ ਦੀ ਜਾਂਚ ਨੂੰ ਦਾਇਰੇ ਦੇ ਵਿੱਚ ਲਿਆ, ਜਿਸ ਦੌਰਾਨ ਪਲੈਨਿੰਗ ਡਾਇਰੈਕਟਰ ਨੇ ਜਿਹੜੇ ਉਸਦੇ ਜੋਨਾਥਨ ਲੇਟ ਨੇ ਦੱਸਿਆ ਕਿ ਇਹ ਵਿਵਸਥਾ ਕਾਨੂੰਨ ਅਨੁਸਾਰ ਨਹੀਂ ਹੈ। ਹਾਲਾਂਕਿ ਜ਼ਕਰਬਰਗ ਜੋੜੇ ਨੇ ਬਚਾਅ ਪੱਖ ਦੇ ਤਰਕ ਵੀ ਰੱਖੇ ਨੇ, ਕਿਉਂਕਿ ਸਥਾਨਕ ਪ੍ਰਸ਼ਾਸਨ ਨੇ ਆਖਿਆ ਕਿ ਇਹ ਸਕੂਲ ਇਸ ਤਰ੍ਹਾਂ ਕਾਨੂੰਨਨ ਨਹੀਂ ਹੈ। ਜ਼ਕਰਬਰਗ ਨੇ ਆਪਣੀ ਬੇਟੀਆਂ ਦੀ ਪੜ੍ਹਾਈ 'ਚ ਬੜੀ ਦਿਲਚਸਪੀ ਲਈ ਹੈ, ਇਸ ਲਈ ਉਸਨੇ ਆਪਣੀ ਵੱਡੀ ਬੇਟੀ ਨੂੰ ਤਿੰਨ ਸਾਲ ਦੀ ਉਮਰ ਦੇ ਵਿੱਚ ਹੀ ਕੋਡਿੰਗ ਸਿਖਾਉਣਾ ਸ਼ੁਰੂ ਕਰ ਦਿੱਤਾ। ਉਹ ਰਾਤ ਨੂੰ ਬੱਚਿਆਂ ਨੂੰ ਸੌਣ ਤੋਂ ਪਹਿਲਾਂ ਖੁਦ ਮਦਾਰਨ ਭਾਸ਼ਾ ਦੇ ਵਿੱਚ ਪ੍ਰਾਰਥਨਾ ਸਿਖਾਉਂਦੇ ਨੇ। ਇਹੀ ਨਹੀਂ, ਜ਼ਕਰਬਰਗ ਨੇ ਆਪਣੇ ਮੁੱਖ ਆਪਣੇ ਬਿਜ਼ਨਸ ਦੇ ਉਲਟ ਬੱਚਿਆਂ ਨੂੰ ਸਕਰੀਨ ਟਾਈਮ ਦੀ ਬਜਾਏ ਕਿਤਾਬਾਂ ਪੜ੍ਹਨ ਲਈ ਵੀ ਉਤਸ਼ਾਹਤ ਕੀਤਾ। ਜਾਣੀ ਆਪ ਦੁਨੀਆ ਭਰ ਦੇ ਬੱਚਿਆਂ ਨੂੰ ਜ਼ਕਰਬਰਗ ਸਕਰੀਨ ਨਾਲ ਜੋੜੀ ਜਾਂਦਾ, ਫੇਸਬੁੱਕ ਨਾਲ ਜੋੜੀ ਜਾਂਦਾ, ਪਰ ਆਪਣੇ ਬੱਚਿਆਂ ਨੂੰ ਕਹਿੰਦਾ ਕਿਤਾਬਾਂ ਨਾਲ ਜੋੜੋ। ਸੋ ਇਸ ਕਰਕੇ ਸਿਆਣੇ ਲੋਕ ਨੇ ਜਿਹੜੇ ਨਾ ਇਸ ਤਰ੍ਹਾਂ ਦੇ ਜਿਹੜੇ ਡਰਾਮੇ ਨੇ ਉਹ ਲੋਕਾਂ ਲਈ ਹੁੰਦੇ ਨੇ। ਸੋ ਇਸ ਕਰਕੇ ਇਹ ਜ਼ਿੰਦਗੀ ਦੇ ਰਾਜ ਨੇ। ਸੋ ਸਕੂਲ ਜਾਣ ਨਾਲ ਬੱਚਾ ਬਹੁਤ ਕੁਝ ਸਿੱਖਦਾ। ਤੁਸੀਂ ਵੇਖੋ, ਪਹਿਲਿਆਂ ਸਮਿਆਂ ਵਿੱਚ ਵੀ ਰਾਜੇ ਮਹਾਰਾਜੇ ਆਪਣੇ ਬੱਚਿਆਂ ਨੂੰ, ਰਾਜਕੁਮਾਰਾਂ ਨੂੰ ਅਤੇ ਆਪਣੇ ਸ਼ਹਿਜ਼ਾਦਿਆਂ ਨੂੰ ਕੁਟੀਆ ਦੇ ਵਿੱਚ ਭੇਜਦੇ ਸੀ, ਮਦਰਸਿਆਂ ਦੇ ਵਿੱਚ ਭੇਜਦੇ ਸੀ, ਤਾਂ ਜੋ ਉਹ ਆਮ ਲੋਕਾਂ ਦੀ ਤਰ੍ਹਾਂ ਜ਼ਿੰਦਗੀ ਜਿਉਣਾ ਸਿੱਖ ਲੈਣ। ਸੋ ਇਹ ਜ਼ਿੰਦਗੀ ਦੇ ਰਾਜ ਨੇ। ਸੋ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਤੁਸੀਂ ਲਾਈਵ ਸੁਣਦੇ ਹੋ। ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਤੇ ਇਸ ਪ੍ਰੋਗਰਾਮ ਦਾ ਲਿੰਕ ਮੰਗਵਾਉਣ ਵਾਸਤੇ ਆਪਣਾ ਪਟਿਆਲਾ ਸਟੂਡੀਓ ਦਾ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ। ਲਓ, ਕੁਝ ਕਾਲਰ ਜੁੜੇ ਨੇ, ਉਹਨਾਂ ਦਾ ਵੀ ਸਵਾਗਤ ਕਰਦੇ ਹਾਂ।